Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਵੀ ਸਾਡੇ ਇੱਕ ਹਲਕੇ ਦੇ ਬਹੁਤ ਹੀ ਨਿਧੜਕ ਆਗੂ ਤੇ ਪੰਥਕ ਆਗੂ ਤੇ ਬੇਬਾਕ ਆਪਣੀ ਬੋਲੀ ਤੋਂ ਜਾਣੇ ਜਾਂਦੇ ਸਰਦਾਰ ਕੰਵਲਜੀਤ ਸਿੰਘ ਬਰਾੜ, ਉਹਨਾਂ ਨੂੰ ਮਿਲਾਉਣ ਲੱਗੇ। ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਜੀ।
ਬਰਾੜ ਸਾਹਿਬ, ਤੁਸੀਂ ਇਹ ਕਹਿੰਦੇ ਨੇ ਵੀ ਮੀਡੀਆ ਦੇ ਦੁਆਰਾ ਫੇਰ ਛਾਏ ਹੋ ਤੇ ਪਤਾ ਲੱਗਾ ਹੈਗਾ ਲੁਧਿਆਣਾ ਦੇ ਵਿੱਚ ਇੱਕ ਪ੍ਰਧਾਨ ਨੂੰ ਦੇ ਨਾਲ ਪੰਗਾ ਪੈ ਗਿਆ ਤੁਹਾਡਾ, ਉਹ ਅਸਲ ਕਹਾਣੀ ਕੀ ਸੀ?
ਦਰਅਸਲ ਚਲੋ ਹੁਣ ਤੁਸੀਂ ਸ਼ੁਰੂ ਹੀ ਇੱਥੋਂ ਕਰ ਲਿਆ, ਮੈਂ ਚਾਹੁੰਦਾ ਨਹੀਂ ਸੀ ਆਪਾਂ ਜ਼ਿਕਰ ਕਰੀਏ ਇਹੋ ਜਿਹੇ ਲੋਕਾਂ ਦਾ। ਅਸਲ 'ਚ ਕੀ ਆ, ਕੱਲ੍ਹ ਆਪਣਾ ਭਰਾਵਾਂ ਵਰਗਾ ਦੋਸਤ ਸੀ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਦੀ ਪਰਿਵਾਰ ਦੇ ਦੁੱਖ ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਅੰਤਮ ਸੰਸਕਾਰ ਦੀਆਂ ਰਸਮਾਂ ਹੋ ਰਹੀਆਂ ਸੀ। ਉਹਨਾਂ ਦਾ ਬੇਟਾ ਬਹੁਤ ਪਿਆਰ ਕਰਦਾ ਹੈ, ਚਲੋ ਉਹ ਵਿਚਾਰਾ ਗਲ ਲੱਗ ਕੇ ਰੋਣ ਲੱਗ ਗਿਆ ਮੇਰੇ ਜਦੋਂ ਮੈਂ ਉਹਨਾਂ ਨਾਲ ਅਫਸੋਸ ਕਰਨ ਗਿਆ। ਅਸਲ 'ਚ ਗੱਲ ਜਿੱਥੋਂ ਮੈਨੂੰ ਮਹਿਸੂਸ ਹੋਇਆ ਵੀ ਇੱਥੋਂ ਗੱਲ ਵੱਧ ਗਈ, ਉਹ ਮੈਨੂੰ ਗਲ ਲੱਗ ਕੇ ਰੋ ਰਿਹਾ ਤੇ ਮੈਂ ਉਹਨੂੰ ਸਮਝਾ ਰਿਹਾ ਸੀ ਕਿ ਅੱਜ ਹੁਣ ਜ਼ਿੰਮੇਵਾਰੀ ਤੇਰੇ ਸਿਰ 'ਤੇ ਆ, ਪਰਿਵਾਰ ਦੀ, ਮਾਂ ਦੀ, ਭੈਣ ਦੀ, ਹੋਰ ਸਾਰੀਆਂ ਜ਼ਿੰਮੇਵਾਰੀਆਂ ਲੋਕਾਂ ਦੀਆਂ ਜਿਹੜਾ ਬਾਪੂ ਛੱਡ ਕੇ ਗਿਆ ਤੈਨੂੰ। ਤੂੰ ਕਮਜ਼ੋਰ ਨਹੀਂ ਪੈਣਾ, ਤਕੜਾ ਹੋਣਾ ਹੈ, ਇਸ ਲਈ ਤੂੰ ਸ- ਮਾਂ ਦੇ ਤੇ ਭੈਣ ਦੇ ਸਾਹਮਣੇ ਤਾਂ ਜਮ੍ਹਾਂ ਹੀ ਨਹੀਂ ਰੋਣਾ। ਚਲੋ ਉਹ ਵਿਚਾਰਾ ਗ- ਗਲ ਲੱਗ ਕੇ ਰੋ ਰਿਹਾ ਸੀ, ਉਹਨੂੰ ਹੌਸਲਾ ਦੇ ਰਿਹਾ ਸੀ, ਤਾਂ ਉੱਧਰੋਂ ਕਾਂਗਰਸ ਦਾ ਪ੍ਰਧਾਨ ਤੇ ਕਾਂਗਰਸ ਦੀ ਹੋਰ ਲੀਡਰਸ਼ਿਪ ਉਹਦੇ ਨਾਲ ਅਫਸੋਸ ਕਰਨ ਆ ਗਈ। ਸ਼ਮਸ਼ਾਨ ਘਾਟ 'ਚ ਖੜ੍ਹੇ ਸੀ ਤਾਂ ਜਿਹੜੇ ਕਾਂਗਰਸ ਦੇ ਬਹੁਤ ਕੁਛ ਸੀਨੀਅਰ ਲੀਡਰ ਸੀ, ਅਹ ਜਿਨ੍ਹਾਂ ਨੇ ਆ ਕੇ ਮੇਰੇ ਨਾਲ ਹੱਥ ਵੀ ਮਿਲਾਏ, ਇਹ ਵੀ ਇਸ ਗੱਲ ਦੀ ਵੀ ਤਕਲੀਫ ਹੋਈ ਉਹਨੂੰ, ਇਨਸਿਕਿਉਰਿਟੀ ਫੀਲ ਹੋਈ ਪ੍ਰਧਾਨ ਨੂੰ। ਤੇ ਉਸ ਤੋਂ ਬਾਅਦ ਉਹ ਉਸ ਅਹ, ਕਾਕੂ ਅਸੀਂ ਕਹਿੰਦੇ ਹਾਂ ਉਹਨੂੰ ਪਿਆਰ ਨਾਲ, ਬਾਈ ਗੋਗੀ ਦਾ ਬੇਟਾ ਹੈ, ਤਾਂ ਉਹਨਾਂ ਨੂੰ ਮੇਰੇ ਨਾਲ ਲੱਗੇ ਹੋਏ ਨੂੰ ਐਂ ਮਤਲਬ ਫੜ ਕੇ ਜੱਫੀ ਜਿਹੀ ਚੋਂ ਲੈ ਕੇ ਨਾਲ ਦੇ ਨਾਲ ਲਾ ਲਿਆ, ਜੋ ਫੋਰਮੈਲਟੀਆਂ ਕਰਨ ਆਇਆ ਸੀ ਉੱਥੇ। ਕਿਉਂਕਿ ਜਦੋਂ ਜੋ ਜੋ ਬਾਅਦ ਦੇ ਵਿੱਚ ਹੋਇਆ ਸਾਡੇ ਨਾਲ, ਤਾਂ ਇੱਥੋਂ ਤਾਂ ਹੀ ਪਤਾ ਲੱਗਦਾ ਵੀ ਜੇ ਤੁਸੀਂ ਇਹੋ ਜਿਹੀ ਜਗ੍ਹਾ 'ਤੇ ਜਾ ਕੇ ਵੀ ਤੁਸੀਂ ਇਨਸਾਨ ਬਣ ਕੇ ਨਹੀਂ ਖੜ੍ਹ ਸਕਦੇ, ਜਿੱਥੇ ਜਾ ਕੇ ਤਾਂ ਹਰੇਕ ਬੰਦੇ ਨੂੰ ਆਪਣੀ ਮੌਤ 'ਤੇ ਅੰਤਿਮ ਸਮਾਂ ਚੇਤੇ ਆਉਂਦਾ ਜਦੋਂ ਸ਼ਮਸ਼ਾਨ ਘਾਟ ਜਾਂਦੇ ਆ ਵੀ ਅਸੀਂ ਵੀ ਕਿਸੇ ਦਿਨ ਇੱਥੇ ਆਉਣਾ, ਇਸ ਅੱਗ 'ਚ ਮੱਚਣਾ। ਜਿਹੜਾ ਇਨਸਾਨ ਉੱਥੇ ਜਾ ਕੇ ਵੀ ਇਸ ਭਾਵਨਾ ਨਾਲ ਨਹੀਂ ਜਾਂਦਾ ਤਾਂ ਫੋਰਮੈਲਟੀ ਉਹ ਕਰਨ ਗਿਆ। ਅਸੀਂ ਬਾਹਰ ਆ ਗਏ ਜੀ, ਮੇਰਾ ਦੋਸਤ ਸੀ ਇੱਕ ਉੱਥੇ ਲੋਕਲ ਕੌਂਸਲਰ, ਅਸੀਂ ਬਾਹਰ ਖੜ੍ਹ ਗਏ ਆ ਕੇ ਵੀ ਚਲੋ ਆਪਾਂ ਚੱਲੀਏ ਹੁਣ। ਸਾਡਾ ਮੁੰਡਾ ਦੋਸਤ ਜਿਹੜਾ ਮੇਰੇ ਨਾਲ ਗੱਡੀ ਚਲਾਉਂਦਾ ਸੀ, ਉਹਨੂੰ ਮੈਂ ਕਿਹਾ ਤੂੰ ਗੱਡੀ ਵਾਪਸ ਮੋੜ ਕੇ ਲੈ, ਅਸੀਂ ਇੱਥੇ ਖੜ੍ਹਦੇ ਹਾਂ। ਸੋ ਮੈਂ ਮਹਿਸੂਸ ਕੀਤੀ ਜੋ ਗੱਲ ਜੋ ਇਹਨੂੰ ਲੱਗੀ ਕਿ ਇਹ ਹੁਣ ਇੱਥੇ ਇਕੱਲਾ ਖੜ੍ਹਾ ਹੈ, ਕਿਉਂਕਿ ਮੇਰਾ ਪਹਿਲਾਂ ਵੀ ਇੱਕ ਵਾਰ ਇਲੈਕਸ਼ਨ ਦੇ ਵਿੱਚ ਪੰਗਾ ਪਿਆ ਸੀ, ਉਦੋਂ ਵੀ ਇਹਨੇ ਭੱਦੀ ਸ਼ਬਦਾਵਲੀ ਵਰਤੀ ਸੀ, ਭੱਦਾ ਇਸ਼ਾਰਾ ਕੀਤਾ ਸੀ, ਜਿਹਨੂੰ ਗਾਲ ਕਹਿ ਸਕਦੇ ਸਿੱਧੇ ਸ਼ਬਦਾਂ 'ਚ ਪੰਜਾਬੀ 'ਚ ਵੀ ਗਾਲ ਕੱਢੀ ਸੀ। ਤਾਂ ਉਹ ਜਦੋਂ ਅਸੀਂ ਦੋਨੇ ਖੜ੍ਹੇ ਸੀ ਅਹ ਸੜਕ ਦੇ ਕਿਨਾਰੇ, ਇੱਕ ਮੇਰਾ ਦੋ ਪਿੰਡ ਦਾ ਮੇਰੇ ਚਾਚੇ ਦਾ ਬੇਟਾ ਸੀ, ਉਹ ਪਿੱਛੇ ਸੀ, ਇਹਨੇ ਕਿਹਾ ਦੋਨੇ ਖੜ੍ਹੇ ਆ, ਗੱਡੀ ਦਾ ਸ਼ੀਸ਼ਾ ਡਾਊਨ ਕੀਤਾ, ਜਦੋਂ ਤੁਰਿਆ ਦਸ ਬਾਰਾਂ ਗੱਡੀਆਂ ਦਾ ਕਾਫਲਾ ਸੀ, ਹੋਰ ਐਕਸ ਐਮ ਐਲ ਏ ਸੀ, ਕੁਛ ਨਾਲ ਸਿਕਿਉਰਿਟੀ ਸੀ।
ਹੂੰ ਹੂੰ
ਤਾਂ ਜਦੋਂ ਸਾਡੇ ਪੰਜ ਸੱਤ ਕਦਮ ਸਾਹਮਣੇ ਸੀ ਮੇਰੇ, ਉਹ ਸ਼ੀਸ਼ਾ ਡਾਊਨ ਸੀ।
ਹੂੰ
ਯਾਰ ਜਦੋਂ ਤੇਰੀ ਸਾਡੇ ਨਾਲ ਬੋਲ ਚਾਲ ਨਹੀਂ ਬਣਦੀ ਨਹੀਂ, ਤੂੰ ਆਪਦਾ ਸ਼ੀਸ਼ਾ ਚੜਾ ਲੰਘ ਜਾ, ਸਾਨੂੰ ਕੀ ਦਿਖਾਉਣਾ ਤੂੰ ਆਪਦਾ ਹੰਕਾਰ, ਤੇਰਾ ਹੰਕਾਰ ਸਾਰੀ ਦੁਨੀਆ ਜਾਣਦੀ, ਪੰਜਾਬ ਜਾਣਦਾ।
ਹੂੰ ਹੂੰ
ਤਾਂ ਉਹ ਸ਼ੀਸ਼ਾ ਡਾਊਨ ਕੀਤਾ ਹੋਇਆ ਸੀ ਤਾਂ ਮੁੱਛ ਨੂੰ ਚਾੜ ਰਿਹਾ, ਤੇ ਉਹੀ ਫਿਰ ਗਲਤ ਜਿਹਾ ਇਸ਼ਾਰਾ ਉਂਗਲੀ ਖੜੀ ਕਰਕੇ ਮੈਨੂੰ ਕੀਤਾ।
ਹੂੰ
ਜਦੋਂ ਪੰਜ ਸੱਤ ਕਦਮ ਇੱਧਰੋਂ ਆਉਂਦਿਆਂ ਤੋਂ ਜਦੋਂ ਮੇਰੇ ਬਰਾਬਰ ਆਇਆ, ਮੈਂ ਕਿਹਾ ਆਹ ਕੀ ਕਰਦਾ, ਜੇ ਤੈਨੂੰ ਭੁਲੇਖਾ ਤਾਂ ਉਤਰਿਆ ਥੱਲੇ, ਆਪਾਂ ਤੇਰਾ ਭੁਲੇਖਾ ਕੱਢ ਦਿੰਦੇ ਹਾਂ।
ਹੂੰ
ਇਹ ਸ਼ਮਸ਼ਾਨ ਘਾਟ ਤੋਂ ਬਾਹਰ ਦੀ ਗੱਲ ਆ, ਜਿੱਥੇ ਗੱਡੀਆਂ ਪਾਰਕ ਸੀ ਸਾਡੇ ਸੜਕ ਦੇ ਉੱਤੇ।
ਹੂੰ
ਉਦੋਂ ਤਾਂ ਇਹ ਬੋਲਿਆ ਨਹੀਂ।
ਹੂੰ
ਜਦੋਂ ਫਿਰ ਗੱਡੀ ਦਸ ਫੁੱਟ ਪੰਦਰਾਂ ਫੁੱਟ ਹੋਰ ਅੱਗੇ ਚਲੀ ਗਈ, ਮੇਰੇ ਤੋਂ ਲੰਘ ਗਿਆ, ਤਾਂ ਇਹਨੇ ਧੌਣ ਇਸ ਤਰ੍ਹਾਂ ਬਾਹਰ ਕੱਢ ਕੇ, ਸ਼ੀਸ਼ਾ ਤਾਂ ਡਾਊਨ ਹੀ ਸੀ ਗੱਡੀ ਦਾ, ਤੇ ਮੈਨੂੰ ਗਾਲ ਕੱਢੀ, ਬਹੁਤ ਭੈੜੀ ਆਪਾਂ ਗਾਲ ਮੈਂ ਇੱਥੇ ਜ਼ਿਕਰ ਵੀ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਜਦੋਂ ਗਾਲ ਕੱਢੀ ਫਿਰ ਮੈਂ ਕਿਹਾ ਹੁਣ ਖੜ੍ਹ ਜਾ।
ਹੂੰ
ਮੈਂ ਵੀ ਜਿਹੜੀ ਭਾਸ਼ਾ ਉਹਨੇ ਬੋਲੀ ਉਹੀ ਭਾਸ਼ਾ ਮੈਂ ਬੋਲੀ।
ਹੂੰ
ਤੇ ਜਦੋਂ ਮੈਂ ਕਿਹਾ ਖੜ੍ਹ ਜਾ, ਫਿਰ ਕਹਿੰਦਾ ਆ ਜਾ। ਮੈਂ ਕਿਹਾ ਖੜ੍ਹ ਤਾਂ ਸਹੀ, ਫਿਰ ਆ ਗਿਆ ਮੈਂ, ਮੈਂ ਮਗਰ ਤੁਰ ਪਿਆ।
ਹੂੰ
ਤਾਂ ਉਹੀ ਮੇਰਾ ਦੋਸਤ ਮੇਰੇ, ਉਹ ਵੀ ਮੇਰੇ ਪਿੱਛੇ ਪਿੱਛੇ ਤੁਰ ਪਿਆ। ਇਹਦੀ ਗੱਡੀ ਤੁਰੀ ਜਾਂਦੀ ਹੈ, ਗੱਡੀ ਰੋਕੀ ਨਹੀਂ, ਮੈਨੂੰ ਇਸ਼ਾਰੇ ਕਰੀ ਜਾਂਦਾ, ਕਹਿੰਦਾ ਆ ਜਾ। ਮੈਂ ਖੜ੍ਹ ਤਾਂ ਸਹੀ, ਆ ਗਿਆ ਮੈਂ। ਫਿਰ ਉਹ ਫਿਰ ਪੰਜ ਮੁੰਡੇ ਸਰਦਾਰ ਸੀ, ਸਿਕਿਉਰਿਟੀ ਵਾਲੇ, ਕਮਾਂਡੋ, ਬਲੈਕ ਕੱਪੜੇ ਉਹਨਾਂ ਦੇ ਹੁੰਦੀ ਜਿਹੜੀ ਵਰਦੀ, ਉਹ ਆਏ ਮੇਰੇ ਵੱਲ ਨੂੰ, ਇਹਨੇ ਭੇਜੇ, ਮੂਹਰੇ ਆਏ ਮੇਰੇ। ਮੈਂ ਕਿਹਾ ਬਾਈ ਤੁਹਾਡੇ ਨਾਲ ਕੋਈ ਮਸਲਾ ਨਹੀਂ, ਤੁਸੀਂ ਪਾਸੇ ਹੋ ਜਾਓ, ਅੱਜ ਇਹਨੂੰ ਬੰਦਾ ਬਣਾਉਣਾ ਹੈ। ਤੋਂ ਉਹ ਉਹ ਇਹ ਗੱਲ ਪੱਕੀ ਹੈ ਵੀ ਚਲੋ ਉਹ ਮੁੰਡੇ ਬਹੁਤ ਚੰਗੇ ਸੀ, ਜਾਂ ਕਹਿ ਲਓ ਉਹਨੂੰ ਇਹਦੀਆਂ ਹਰਕਤਾਂ ਦਾ ਪਤਾ, ਉਹਨੂੰ ਇਹਦੇ ਹੰਕਾਰ ਦਾ ਪਤਾ ਵੀ ਇਹਦਾ ਤਾਂ ਸੁਭਾਅ ਹੀ ਇਹੋ ਜਿਹਾ। ਉਹਨਾਂ ਨੇ ਅਲਫੋਂ ਬੇ ਨਹੀਂ ਗੱਲ ਕਹੀ ਕੋਈ, ਉਹਨਾਂ ਨੇ ਮੈਨੂੰ ਇਹ ਵੀ ਨਹੀਂ ਕਿਹਾ ਕਿ ਤੂੰ ਇਹਨੂੰ ਗਾਲਾਂ ਕਿਉਂ ਕੱਢ ਰਿਹਾ। ਇੰਨੀ ਗੱਲ ਨੂੰ ਉਹ ਗੱਡੀ ਭਜਾ ਕੇ ਲੈ ਗਏ। ਯਾਰ ਅਸੀਂ ਹੁਣ ਇਹ ਤਾਂ ਦੇਖੀਏ ਅਸੀਂ ਗਏ ਕਿੱਥੇ ਹਾਂ, ਉਹ ਜਿਸ ਪਰਿਵਾਰ ਦਾ ਅਸੀਂ ਦੁੱਖ ਵੰਡਾਉਣ ਗਏ ਹਾਂ ਉਹਨਾਂ ਦੀ ਥਾਂ 'ਤੇ ਤਾਂ ਖੜ੍ਹ ਕੇ ਦੇਖੋ। ਅਸੀਂ ਜਾਂਦੇ ਹਾਂ ਬਾਈ ਜੀ ਕਿਤੇ ਵੀ, ਮੈਂ ਵੀ ਜਾਂਦਾ ਕਿਸੇ ਦੇ ਅਫਸੋਸ ਦੇ ਵਿੱਚ, ਤਾਂ ਮੈਂ ਅਗਲੇ ਦੀ ਥਾਂ 'ਤੇ ਖੜ੍ਹ ਕੇ ਸੋਚਦਾ ਹੁੰਦਾ ਵੀ ਜਿਸ ਪਰਿਵਾਰ ਦੇ ਵਿੱਚ ਇਹ ਘਟਨਾ ਵਾਪਰੀ ਆ ਤਾਂ ਉਸ ਪਰਿਵਾਰ ਦੇ ਹਾਲਾਤ ਕੀ ਨੇ, ਉਹਦੇ ਮੁਤਾਬਕ ਹੀ ਤੁਹਾਡੇ ਮਨ ਦੀ ਮਨੋਦਸ਼ਾ ਬਣ ਜਾਂਦੀ ਹੈ।
ਬਰਾੜ ਸਾਹਿਬ, ਇਹ ਨਹੀਂ ਕੁੜੱਤਣ ਵੱਧ ਕਿਵੇਂ ਰਹੀ, ਵੱਧ ਕਿਉਂ ਹੈ? ਕਿਉਂਕਿ ਇਲੈਕਸ਼ਨ ਜਦੋਂ ਲੜਦੇ ਸੀ ਉਦੋਂ ਵੀ ਤੁਹਾਡਾ ਆਹਮਣਾ ਸਾਹਮਣਾ ਹੋਇਆ ਸੀਗਾ ਤੇ ਹੁਣ ਦੂਸਰੀ ਵਾਰ ਤੁਹਾਡਾ ਫੇਰ ਆਹਮਣਾ ਸਾਹਮਣਾ ਹੋ ਗਿਆ, ਇਹ ਕੁੜੱਤਣ ਕਿਉਂ ਵੱਧ ਰਹੀ ਹੈ? ਨਹੀਂ
ਇੱਕ ਮੈਨੂੰ ਤਾਂ ਲੱਗਦਾ ਹੰਕਾਰ ਜ਼ਿਆਦੇ ਆ। ਇੱਕ ਤਾਂ ਵੱਡੀ ਗੱਲ ਇਹ ਆ ਵੀ ਹੰਕਾਰ ਬਹੁਤ ਜ਼ਿਆਦਾ। ਦੂਜੀ ਗੱਲ ਆ ਮੈਨੂੰ ਲੱਗਦਾ ਹੁਣ ਇਹ ਮਾਨਸਿਕ ਰੋਗੀ ਬਣ ਗਿਆ, ਕਿਉਂਕਿ ਜਿੱਥੋਂ ਇਹ ਕਹਿੰਦਾ ਹੁੰਦਾ ਸੀ ਮੈਂ ਬਾਦਲਾਂ ਨਾਲ ਭਿੜਦਾ, ਮੈਂ ਐਂ ਕਰਦਾ, ਯਾਰ ਸਮਝੌਤੇ 'ਚੋਂ ਨਿਕਲਿਆ ਲੀਡਰ ਆ। ਸਾਰੀ ਪੰਜਾਬ ਦੇ ਸਾਰੇ ਸਿਆਸਤਦਾਨ ਜਾਣਦੇ ਆ, ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਮਨਪ੍ਰੀਤ ਸਿੰਘ ਬਾਦਲ ਨੇ ਪੀਪਲ ਪਾਰਟੀ ਬਣਾਈ ਆ, ਬਾਦਲਾਂ ਨੇ ਤੇ ਬਾਦਲਾਂ ਦੇ ਵਰਕਰਾਂ ਨੇ ਇਹ ਤਹੱਈਆ ਕਰ ਲਿਆ ਸੀ ਵੀ ਕਿਤੇ ਮਨਪ੍ਰੀਤ ਨਾਲ ਗਿੱਦੜਬਾਹੇ ਤੋਂ ਜਿੱਤ ਜੇ, ਤਾਂ ਉਹਨਾਂ ਨੇ ਸਾਰਿਆਂ ਨੇ, ਉਹ ਸੰਤ ਸਿੰਘ ਬਰਾੜ ਉਦੋਂ ਅਕਾਲੀ ਦਲ ਦੇ ਕੈਂਡੀਡੇਟ ਸੀ, ਉਹ ਜਿੱਤ ਸਕਦੇ ਸੀ ਜੇ ਉਹਦੀ ਮਦਦ ਕਰਦੇ, ਸਾਰੇ ਅਕਾਲੀ ਦਲ ਦੇ ਹੱਕ 'ਚ ਭੁਗਤ ਗਿਆ। ਤਾਂ ਇਹ ਜਾ ਕੇ ਉਦੋਂ ਐਮ ਐਲ ਏ ਬਣਿਆ, ਸਮਝੌਤੇ 'ਚੋਂ ਨਿਕਲਿਆ ਹੋਇਆ ਬੰਦਾ। ਯਾਰ ਅਸੀਂ ਮੁੜਕਾ ਡੋਲ ਕੇ ਇੱਥੋਂ ਤੱਕ ਆਏ ਹਾਂ, ਤੁਸੀਂ ਚੱਪਲਾਂ ਚੱਟ ਕੇ ਇਹਨਾਂ ਅਹੁਦਿਆਂ ਤੱਕ ਪਹੁੰਚੇ ਹੋ, ਤਾਂ ਜਦੋਂ ਫਰਕ ਤਾਂ ਇਹ ਗੱਲ ਦਾ ਹੁੰਦਾ ਹੈ ਨਾ। ਹੁਣ ਤੁਸੀਂ ਆਪਦੀ ਲਾਈਨ ਦੇ ਵਿੱਚ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਹੋ, ਤੁਹਾਨੂੰ ਪਤਾ ਹੈ ਚੰਗੇ ਮਾੜੇ ਦਾ ਫਰਕ।
ਤੁਹਾਨੂੰ ਪਤਾ ਮਿਹਨਤ ਕਰਨ ਵਾਲੇ ਦਾ ਫਰਕ। ਹੁਣ ਜਿਹਨੇ ਚ ਚੱਟੀਆਂ ਚੱਪਲਾਂ ਹੋਣ ਲੀਡਰਾਂ ਦੀਆਂ, ਤੇ ਉਹ ਭਾਲਦਾ ਕਿ ਸਾਡੀਆਂ ਵੀ ਕੋਈ ਗਾਂਹ ਚੱਪਲਾਂ ਚੱਟੇ। ਸੋ ਇਹ ਹੰਕਾਰ ਮਾਨਸਿਕ ਤੌਰ ਤੇ ਜਦੋਂ ਉਹਨਾਂ ਨੇ ਪੱਚੀ ਤੀਹ ਹਜ਼ਾਰ ਤੇ ਹੁਣ ਹਰਾ ਕੇ ਭੇਜਿਆ ਗਿੱਦੜਬਾਹੇ ਵਾਲਿਆਂ ਨੇ, ਪੱਟੀ ਪੋਚ ਕੇ ਭੇਜੀ ਆ, ਤਾਂ ਉਹ ਕਿਤੇ ਨਾ ਕਿਤੇ ਚੀਜ਼ ਟਿਕਣ ਨਹੀਂ ਦੇ ਰਹੀ, ਇਹਨੂੰ ਨੀਂਦ ਨਹੀਂ ਆਉਂਦੀ। ਸੋ ਮਾਨਸਿਕ ਰੋਗੀ ਆ। ਕਾਂਗਰਸ ਦੀ ਲੀਡਰਸ਼ਿਪ ਨੂੰ ਸਾਰੇ ਨੂੰ ਚਾਹੀਦਾ, ਸੀਨੀਅਰ ਲੀਡਰਾਂ ਨੂੰ ਵੀ ਇਹਨੂੰ ਹਸਪਤਾਲ ਭਰਤੀ ਕਰਾਓ, ਇਹਦਾ ਇਲਾਜ ਕਰਾਓ, ਇਹਨੂੰ ਇਹਦੇ ਬੱਚੇ ਆ ਛੋਟੇ, ਉਹਨਾਂ ਦਾ ਭਵਿੱਖ ਖਰਾਬ ਹੋ ਜੂ ਜੇ ਇਹ ਪਾਗਲ ਹੋ ਗਿਆ। ਇਹਦਾ ਕੀ ਪਤਾ ਕੱਲ੍ਹ ਨੂੰ ਸੜਕਾਂ ਤੇ ਵਾਲ ਖਿਲਾਰ ਕੇ ਘੁੰਮਦਾ ਫਿਰੇ। ਸੋ ਮਾਨਸਿਕਤਾ ਜਿਹੜੀ ਹੈ ਨਾ,
ਉਹ ਤਾਂ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ ਆਉਣ ਵਾਲੇ ਦੋ ਹਜ਼ਾਰ ਸਤਾਈ।
ਉਹ ਚਲੋ ਫੀਲਿੰਗ ਲੈਣ ਦਾ ਤਾਂ ਕਿਸੇ ਨੂੰ ਵੀ ਅਧਿਕਾਰ ਹੈਗਾ ਨਾ, ਫੀਲਿੰਗ ਤਾਂ ਕਿਸੇ ਦੀ ਕੋਈ ਰੋਕ ਨਹੀਂ ਸਕਦਾ। ਤੁਸੀਂ ਇਹ ਦੇਖੋ ਨਾ ਵੀ ਜਦੋਂ ਆਪਾਂ ਮੰਨਦੇ ਹਾਂ ਕਿ ਜੇ ਹੁਣ ਆਪਾਂ ਭਾਂਡਾ ਤਿਆਰ ਹੋਣਾ ਚਾਹੀਦਾ, ਆਪਾਂ ਕਿਸੇ ਦੇ ਦੁੱਧ ਲੈਣ ਜਾਂਦੇ ਹਾਂ ਬਾਜ਼ਾਰ 'ਚੋਂ, ਭਾਂਡਾ ਧੋ ਕੇ ਲੈ ਕੇ ਜਾਂਦੇ ਹਾਂ ਨਾ, ਤੇ ਆਪਾਂ ਲਿਬੜਿਆ ਭਾਂਡਾ ਥੋੜ੍ਹੀ ਲੈ ਕੇ ਜਾਂਦੇ ਹਾਂ। ਉਹ ਜਿਸ ਚੀਜ਼ ਦੇ ਵਿੱਚ ਪਦਾਰਥ ਰੱਖਣਾ ਹੈ, ਉਹ ਪਦਾਰਥ ਲਈ ਉਹ ਭਾਂਡਾ ਤਾਂ ਤਿਆਰ ਹੋਣਾ ਚਾਹੀਦਾ। ਅੰਦਰਲੀ ਮਨੋਦਸ਼ਾ, ਤੇਰੀ ਭਾਵਨਾ, ਤੇਰਾ ਤੇਰੀ ਸੋਚ ਤਾਂ ਉੱਥੋਂ ਤੱਕ ਹੋਣੀ ਚਾਹੀਦੀ ਹੈ ਨਾ। ਜੇ ਤੂੰ ਇਹ ਇੱਥੇ ਪਹੁੰਚਣਾ ਹੈ ਤਾਂ ਉਸ ਲੈਵਲ ਨੂੰ ਹਾਸਲ ਕਰਨ ਲਈ, ਉਸ ਓਪਰਚੁਨਿਟੀ ਨੂੰ ਹਾਸਲ ਕਰਨ ਲਈ ਤੁਹਾਡੇ ਕੋਲੇ ਉਹ ਸੋਚ, ਤੁਹਾਡੀ ਉਹ ਤੁਹਾਡੀ ਮਾਨਸਿਕ ਦਸ਼ਾ ਉਹ ਹੋਣੀ ਚਾਹੀਦੀ ਆ ਕਿ ਅਸੀਂ ਸੇਵਾ ਕਰਨੀ ਆ, ਤਾਂ ਚੀਜ਼ਾਂ ਤਾਂ ਚੱਲ ਕੇ ਆਉਂਦੀਆਂ ਤੁਹਾਡੇ ਵੱਲ ਨੂੰ।
ਬਰਾੜ ਸਾਹਿਬ, ਜਿਵੇਂ ਤੁਸੀਂ ਪਾਰਟੀ ਦੇ ਵਿੱਚ ਉਸ ਟਾਈਮ ਬੜੇ ਇੱਕ ਦੂਜੇ ਦੇ ਨੇੜੇ ਵੀ ਰਹੇ ਆ ਯੂਥ ਦੇ ਵਿੱਚ, ਤੇ ਇਹ ਇਹੋ ਜਿਹੀ ਕਿਹੜੀ ਗੱਲ ਤੁਹਾਡੀ ਉਹਨਾਂ ਨੂੰ ਚੰਗੀ ਲੱਗੀ ਜਿਹੜੀ ਤੁਹਾਨੂੰ ਉਹਨਾਂ ਨੇ ਪਾਰਟੀ ਤੋਂ ਵੀ ਬਾਹਰ ਕਰਤਾ ਜਦੋਂ ਪ੍ਰਧਾਨ ਬਣਦੇ ਆ? ਇਹੋ ਜਿਹਾ ਕਿਹੜੇ ਕਾਰਨ ਸੀਗੇ ਵੈਸੇ?
ਦੇਖੋ, ਸੱਚ ਬੋਲਣਾ, ਉਸ ਵੇਲੇ ਤੁਹਾਨੂੰ ਯਾਦ ਹੋਣਾ ਹੈ, ਸਾਡਾ ਭਰਾ ਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਸ ਵੇਲੇ ਉਹ ਆਏ, ਉਹ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ, ਉਹਨਾਂ ਨੇ ਨਸ਼ਾ ਬੰਦ ਕਰਾਉਣਾ ਸ਼ੁਰੂ ਕੀਤਾ। ਤਾਂ ਚਲੋ ਉਹਨਾਂ ਨੇ ਆਪ ਦੀ ਰਾਖੀ ਲਈ ਹਥਿਆਰ ਰੱਖੇ। ਤਾਂ ਇਹਨਾਂ ਲੋਕਾਂ ਨੇ, ਇਹਨੇ ਇਕੱਲੇ ਨੇ ਨਹੀਂ, ਸਾਰੀ ਸਿਆਸੀ ਧਿਰਾਂ ਨੇ, ਚਾਹੇ ਉਹ ਅਕਾਲੀ ਦਲ ਬਾਦਲ ਸੀ, ਚਾਹੇ ਇਹ ਕਾਂਗਰਸ ਦਾ ਪ੍ਰਧਾਨ ਸੀ ਰਾਜਾ ਵੜਿੰਗ, ਜਾਂ ਆਮ ਆਦਮੀ ਪਾਰਟੀ ਸੀ, ਇਹਨਾਂ ਭਾਜਪਾ ਨੇ ਤਾਂ ਕਰਨਾ ਹੀ ਕਰਨਾ ਸੀ ਵਿਰੋਧ ਸਿੱਖਾਂ ਦਾ। ਤਾਂ ਇਹਨਾਂ ਸਾਰਿਆਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਕਿ ਹਥਿਆਰ ਚੱਕੀ ਫਿਰਦਾ। ਹਾਲਾਂਕਿ ਅੱਜ ਤੱਕ ਅੱਜ ਤੱਕ ਇਹ ਗੱਲ ਦਾ ਸਬੂਤ ਆ ਕਿ ਇਹ ਲੋਕ ਉਹਨਾਂ ਹਥਿਆਰਾਂ ਦੀ ਆਪਣੇ ਸਾਡੇ ਭਰਾਵਾਂ ਨੇ ਕੋਈ ਦੁਰਵਰਤੋਂ ਨਹੀਂ ਕੀਤੀ, ਨਾ ਕਿਸੇ ਤੇ ਗੋਲੀ ਚਲਾਈ, ਨਾ ਉਹਨਾਂ ਤੇ ਕੋਈ ਪਰਚਾ ਦਰਜ ਹੈ, ਨਾ ਉਹਨਾਂ ਨੇ ਕਿਤੇ ਸੱਟ ਮਾਰੀ। ਉਹ ਹਥਿਆਰ ਆਪਦੀ ਰਾਖੀ ਲਈ ਰੱਖੇ ਸੀ। ਅਸੀਂ ਤਾਂ ਪੜ੍ਹਦੇ ਹਾਂ ਯਾਰ, ਅਸੀਂ ਕਹਿੰਦੇ ਹਾਂ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਔਰ ਤੀਰ ਸੈਫ ਸਰੋਈ ਸਹਿਤੀ ਜਹ ਹਮਾਰੇ ਪੀਰ। ਦਸ ਬਾਣੀ ਪੜ੍ਹੋ ਤਾਂ ਸਾਨੂੰ ਹਥਿਆਰਾਂ ਨੂੰ ਪੀਰ ਦਾ ਦਰਜਾ ਦਿੱਤਾ। ਤਾਂ ਇਹੀ ਸ਼ਬਦ ਇਹੀ ਇੰਟਰਵਿਊ ਦੇ ਵਿੱਚ ਮੈਂ ਇਹ ਗੱਲ ਕਹੀ ਸੀ। ਤਾਂ ਜਿਹੜੀ ਚੀਜ਼ ਇਹਨੂੰ ਰੜਕੀ, ਫਿਰ ਆਪਣੇ ਤੁਹਾਡੇ ਨਗਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਪਿੰਡ ਆ, ਰੋਡੇ ਪਿੰਡ, ਜਦੋਂ ਇੱਥੇ ਆ ਕੇ ਉਹਨਾਂ ਦੀ ਦਸਤਾਰਬੰਦੀ ਹੋਈ ਤਾਂ ਆਪਾਂ ਉਸ ਸਮਾਗਮ 'ਚ ਹਿੱਸਾ ਬਣੇ। ਉਹ ਕਾਂਗਰਸ 'ਚ ਰਹਿੰਦੇ ਹੀ ਬਣੇ ਸੀ। ਤੇ ਉਸ ਵੇਲੇ ਵੀ ਮੈਨੂੰ ਰੋਕਿਆ, ਤੂੰ ਕਿਉਂ ਜਾਂਦਾ ਉੱਥੇ? ਇਹਨਾਂ ਚੀਜ਼ਾਂ ਤੋਂ ਵਰਜਦਾ ਸੀ ਯਾਰ। ਮੈਂ ਕਿਹਾ ਇਹ ਤਾਂ ਮੇਰੀ ਆਪ ਦੀ ਭਾਵਨਾ ਹੈ ਨਾ ਕਿ ਜੇ ਕੋਈ, ਮੈਂ ਉਸ ਵੇਲੇ ਵੀ ਜੀਰੇ ਮੋਰਚੇ ਦੇ ਵਿੱਚ ਮੈਂ ਕਿਹਾ ਸੀ, ਜੀਰੇ ਉਹ ਵੀ ਅੱਜ ਵੀ ਇੰਟਰਵਿਊ ਔਨ ਰਿਕਾਰਡ ਪਈ ਆ, ਮੈਂ ਕਿਹਾ ਸੀ ਜਦੋਂ ਯਾਰ ਅੰਮ੍ਰਿਤਪਾਲ ਸਿੰਘ ਕੁਝ ਗਲਤ ਕੰਮ ਕਰੂਗਾ ਆਪਾਂ ਸਾਰੇ ਡਾਂਗਾ ਚੱਕਾਂਗੇ ਉਹਦੇ ਖਿਲਾਫ, ਸਭ ਤੋਂ ਪਹਿਲਾਂ ਮੈਂ ਬੋਲੂੰਗਾ। ਪਰ ਅੱਜ ਜੋ ਉਹ ਕਰ ਰਿਹਾ ਹੈ ਉਹਦੀ ਸਰਾਹਨਾ ਬਣਦੀ ਆ। ਹੁਣ ਤੁਸੀਂ ਇਹ ਦੱਸੋ, ਅਸੀਂ ਤਾਂ ਗੁਰਬਾਣੀ ਪੜ੍ਹਦੇ ਹਾਂ, ਅਸੀਂ ਤਾਂ ਉਹਦੇ ਮੁਤਾਬਕ ਆਪਣਾ ਜੀਵਨ ਬਸਰ ਕਰਦੇ ਹਾਂ। ਸਾਨੂੰ ਗੁਰੂ ਸਾਹਿਬ ਨੇ ਪੰਜਵੇਂ ਪਾਤਸ਼ਾਹ ਨੇ ਸਮਝਾਇਆ ਹੈ, ਜੈਤਸਰੀ ਰਾਗ ਦੇ ਵਿੱਚ ਬਾਣੀ ਹੈ ਉਹਨਾਂ ਦੀ, ਉਹ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਹਰੀ ਦਾ ਪਿਆਰਾ, ਕੋਈ ਜਨ ਉਸ ਰਾਮ ਦਾ ਪਿਆਰਾ, ਉਸ ਵਾਹਿਗੁਰੂ ਦਾ, ਅੱਲਾ ਦਾ ਪ੍ਰੇਮੀ ਸਾਨੂੰ ਉਸ ਹਰੀ ਦੇ ਨਾਲ, ਅੱਲਾ ਦੇ ਨਾਲ, ਰਾਮ ਦੇ ਨਾਲ ਜੋੜ ਦੇਵੇ, ਵੀ ਰਸਤਾ ਦਿਖਾਵੇ ਉਹਦਾ। ਤਾਂ ਅੱਗੇ ਫਿਰ ਉਹ ਕਹਿੰਦੇ, ਅਗਲੀ ਪੰਕਤੀ ਸਮਝਾਉਂਦੇ ਆ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਮੈਂ ਉਹਦੇ ਚਰਨ ਫੜੂੰ ਜਿਹੜਾ ਮੈਨੂੰ ਉਸ ਹਰੀ ਨਾਲ, ਉਸ ਰਾਮ ਨਾਲ ਜੋੜੂਗਾ। ਮੈਂ ਉਹਦੇ ਚਰਨ ਫੜੂੰ, ਬਕੋ ਸੁਭ ਰਸਨਾ, ਮੈਂ ਆਪਦੀ ਰਸਨਾ ਦੇ ਵਿੱਚੋਂ ਉਹਦੇ ਲਈ ਮਿੱਠੇ ਮਿੱਠੇ ਬੋਲ ਬੋਲੂੰ, ਉਹਦੀ ਉਸਤਤ ਕਰੂੰ। ਆਖਰੀ ਫਿਰ ਸ਼ਬਦ ਕਹਿੰਦੇ ਆ, ਦੀਜੈ ਪ੍ਰਾਨ ਅਕੋਰ, ਮਤਲਬ ਮੈਂ ਉਹ ਤੋਂ ਜਿੰਦ ਹੀ ਵਾਰ ਦੂੰ ਆਪਦੀ, ਜਿਹੜਾ ਮੈਨੂੰ ਪ੍ਰਮਾਤਮਾ ਦੇ ਘਰ ਦਾ ਰਾਹ ਦਿਖਾਵੇ, ਜਿਹੜਾ ਮੈਨੂੰ ਪ੍ਰਮਾਤਮਾ ਦੇ ਨਾਲ ਜੋੜੇ ਤੇ ਮਿਲਾਵੇ। ਕੋਈ ਜਨ ਹਰਸੋਂ ਦੇਵੇ ਜੋਰ। ਹੁਣ ਇਹ ਤਾਂ ਅਨੰਦਪੁਰ ਸਾਹਿਬ ਦੇ ਮਾਰਗ ਦੇ ਪੰਧ ਹੀ ਬਣਾ ਰਹੇ ਸੀ ਨੌਜਵਾਨਾਂ ਨੂੰ, ਤੇ ਇਹਨਾਂ ਦਾ ਇਹ ਸਤਿਕਾਰ ਬਣਦਾ ਸੀ, ਇਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਹੋਣੀ ਚਾਹੀਦੀ ਸੀ ਜਾਂ ਇਹਨਾਂ ਨੂੰ ਐਨ ਐਸ ਲਾ ਕੇ ਡਿਬਰੂਗੜ੍ਹ ਭੇਜਣਾ ਚਾਹੀਦਾ ਸੀ। ਸੋ ਅਸੀਂ ਮੈਂ ਇਸ ਸਟੈਂਡ ਤੇ ਖੜਾ ਕਿ ਜੋ ਅੱਜ ਕਰ ਰਹੇ ਆ ਚੰਗਾ ਹੋ ਰਿਹਾ, ਕੋਈ ਤਾਂ ਆਇਆ ਜਿਹੜਾ ਪੰਜਾਬ ਦੀ ਜਵਾਨੀ ਦਾ ਮਾਰਗਦਰਸ਼ਕ ਬਣ ਰਿਹਾ ਤੇ ਰਾਹ ਦਿਖਾ ਰਿਹਾ। ਜਿਹੜਾ ਕੰਮ ਪੰਥਕ ਸਿਆਸਤ ਦੇ ਅਲੰਬਰਦਾਰ ਕਹਾਉਂਦੇ ਹੋਏ ਵੱਡੇ ਵੱਡੇ ਮੁੱਖ ਮੰਤਰੀ ਜਾਂ ਉਹਨਾਂ ਦੇ ਮੁੰਡੇ, ਉਹਨਾਂ ਦੇ ਪਰਿਵਾਰ ਨਹੀਂ ਕਰ ਸਕੇ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਸੀ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਰ ਸਕੀ ਇਹ ਕਾਰਜ। ਤੇ ਫਿਰ ਜੇ ਇੱਕ ਨੌਜਵਾਨ ਨੇ ਤਹੱਈਆ ਕੀਤਾ, ਪਹਿਲਾਂ ਤੇਰਾਂ ਸੌ ਨੌਜਵਾਨ ਇਕੱਠੇ ਹੋ ਕੇ ਅੰਮ੍ਰਿਤ ਛਕ ਕੇ ਅਨੰਦਪੁਰ ਸਾਹਿਬ ਤੋਂ, ਫਿਰ ਪੰਜਾਬ ਦੀ ਜਵਾਨੀ ਨੂੰ ਰਾਹ ਦਿਖਾਇਆ, ਜਾ ਜਾ ਕੇ ਖਾਲਸਾ ਵਹੀਰਾਂ ਸ਼ੁਰੂ ਕੀਤੀਆਂ। ਤੁਸੀਂ ਸਾਰੀਆਂ ਸਿਆਸੀ ਧਿਰਾਂ ਖਿਲਾਫ ਉਹਦੇ ਇਕੱਠੀਆਂ ਹੋ ਕੇ ਉਹਨੂੰ ਫੜਾਉਣ ਵਾਸਤੇ ਤਤਪਰ ਹੋ ਗਈਆਂ ਕਿ ਸਾਡਾ ਤਾਂ ਜੀ ਇਹ ਰਾਹ ਰੋਕ ਲੂ, ਜਦ ਕਿ ਉਦੋਂ ਤਾਂ ਕੋਈ ਇਹ ਮਨਸ਼ਾ ਹੀ ਨਹੀਂ ਸੀ ਉਹਨਾਂ ਦੀ ਵੀ ਅਸੀਂ ਇਲੈਕਸ਼ਨ ਲੜਨਾ ਹੈ।
ਵੀ ਸਿ- ਵੀ ਸਿਆਸਤ ਦੇ ਵਿੱਚ ਆਉਣਾ।
ਹਾਂ, ਸੋ ਦੂਜੀ ਗੱਲ ਇਹ ਹੈ ਵੀ ਜਿਵੇਂ ਹੁਣ ਇਹ ਹੰਕਾਰ ਦੀ ਆਪਾਂ ਗੱਲ ਕੀਤੀ ਸੀ, ਇਹ ਵੀ ਇੱਕ ਉਦਾਹਰਨ ਹੈ। ਤੁਸੀਂ ਇਹ ਸਮਝੋ ਵੀ ਇਜ਼ਰਾਈਲ ਤੇ ਗਾਜ਼ਾ ਪੱਟੀ ਹੁਣ ਆਪਾਂ ਦੇਖ ਕੇ ਹਟਿਆ, ਇਜ਼ਰਾਈਲ ਨੇ ਕਿਵੇਂ ਗਾਜ਼ਾ ਨੂੰ ਤਬਾਹ ਕੀਤਾ ਹੈ। ਇਜ਼ਰਾਈਲ ਨਹੀਂ ਸੀ ਕਰ ਸਕਦਾ ਇਹ, ਅਮਰੀਕਾ ਨੇ ਹਥਿਆਰ ਪ੍ਰੋਵਾਈਡ ਕਰਵਾਏ, ਅਮਰੀਕਾ ਨੇ ਹਰ ਤਰ੍ਹਾਂ ਦੀ ਉਹਨਾਂ ਨੂੰ ਸਹੂਲਤ ਦਿੱਤੀ, ਇਜ਼ਰਾਈਲ ਨੂੰ ਨਾਲ ਖੜਾ, ਕਿਉਂਕਿ ਅਮਰੀਕਾ ਨੂੰ ਇਹ ਸੀ ਕਿ ਮੈਂ ਵਰਲਡ ਪਾਵਰ ਹਾਂ ਤੇ ਮੇਰਾ ਕੀ ਕੋਈ ਵਿਗਾੜ ਲੂਗਾ। ਅਮਰੀਕਾ ਨੂੰ ਇਹ ਸੀ, ਅਮਰੀਕਾ ਨੇ ਆਪਦੀ ਤਾਕਤ ਨਾਲ ਉਹਨੂੰ ਤਬਾਹ ਕੀਤਾ। ਪਰ ਅਮਰੀਕਾ, ਆਪਾਂ ਸਾਰਿਆਂ ਨੇ ਕੁਦਰਤ ਨੇ ਤੇ ਕੁਦਰਤ ਨੇ ਵੀ ਇਹ ਕਹਿਰ ਦੇਖਿਆ ਹੁੰਦਾ ਤੇ ਆਪਾਂ ਸਾਰੇ ਲੋਕਾਈ ਨੇ ਦੇਖਿਆ ਕਿ ਕਹਿਰ ਹੋਇਆ, ਕਿਉਂਕਿ ਅਮਰੀਕਾ ਦੇ ਵਿੱਚ ਹੰਕਾਰ ਸੀ ਇਸ ਗੱਲ ਦਾ। ਤੇ ਅੱਜ ਅਮਰੀਕਾ ਨੂੰ ਇਹ ਭੁਲੇਖਾ ਸੀਗਾ, ਅੱਜ ਉਹਨੂੰ ਇਹ ਨਹੀਂ ਸੀ ਪਤਾ ਕਿ ਕੋਈ ਤਾਂ ਹੈ ਜਿਹੜਾ ਦੇਖ ਰਿਹਾ ਹੈ। ਤੇ ਅੱਜ ਅਮਰੀਕਾ ਦੇ ਕੈਲੀਫੋਰਨੀਆ ਦੇਖੋ ਜਾ ਕੇ, ਉੱਥੇ ਤਬਾਹੀ ਦਾ ਮੰਜ਼ਰ, ਵੀਹ ਵੀਹ ਮਿਲੀਅਨ ਦੇ ਘਰ ਜਿਹੜੇ
ਸੜਕ ਜਵਾਬ ਅੱਗ ਦੇ ਨਾਲ।
ਕੁਦਰਤ ਵੇਖਦੀ ਆ, ਹੰਕਾਰ ਦਾ ਅੰਤ ਹੋਣਾ ਹੀ ਹੋਣਾ ਹੈ।
ਬਰਾੜ ਸਾਹਿਬ, ਅਹ ਜਿਵੇਂ ਤੁਸੀਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਤੋਰੀ ਹੈਗੀ ਹੈ ਜਾਂ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਵੀ ਬੈਠੇ ਹੈਗੇ ਆ, ਲੋਕਾਂ ਦੇ ਵਿੱਚ ਇਹ ਗੱਲ ਵੀ ਆਈ ਵੀ ਬਹੁਤ ਜਲਦ ਆ ਉਹ ਬਾਹਰ ਆ ਜਾਊਗਾ, ਕਿਉਂਕਿ ਜ਼ਿਆਦਾ ਲੰਬਾ ਸਮਾਂ ਰਹਿਣਾ ਔਖਾ ਸੀਗਾ, ਤੇ ਸਰਕਾਰ ਨੇ ਨਾਲ ਦੀ ਨਾਲ ਜਵਾਬਾ ਵੀ ਲਾਤਾ, ਜਿਹੜਾ ਹਰੀਨਾਮ ਵਾਲਾ ਮੁੰਡਾ ਗੁਰਪ੍ਰੀਤ ਸਿੰਘ ਸੀ ਆ ਉਹ ਉਸ ਕੇਸ ਨਾਲ ਜੋੜ ਕੇ, ਇਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਬਈ ਇਹ ਨਾ ਪਹਿਲਾਂ ਵੀ ਇਹ ਕੁਛ ਕੀਤਾ ਸਰਕਾਰਾਂ ਨੇ ਤੇ ਏਜੰਸੀਆਂ ਨੇ, ਤੇ ਹੁਣ ਫੇਰ ਉਹੀ ਕੁਛ ਉਹੀ ਖੇਡ ਖੇਡ ਰਹੇ ਆ ਏਜੰਸੀਆਂ। ਭਰਾ ਮਾਰੂ ਜੰਗ ਦਾ ਹਿੱਸਾ ਪੰਜਾਬ ਨੂੰ ਬਣਾ ਰਹੇ। ਪਹਿਲਾਂ ਵੀ ਭਰਾ ਮਾਰੇ ਸਾਡੇ, ਹੁਣ ਜਿਹੜੇ ਸੰਘਰਸ਼ ਕਰ ਰਹੇ ਸੀ ਸਾਡੇ ਸਿੱਖ ਨੌਜਵਾਨ ਸੀ, ਤੇ ਜਿਹੜੀ ਪੁਲਿਸ ਸੀ ਉਹ ਵੀ ਸਾਡੇ ਭਰਾ ਸੀ। ਆਪਸ ਚ ਲਾਇਆ ਕਿ ਨਹੀਂ? ਭਰਾ ਮਾਰੂ ਜੰਗ ਸ਼ੁਰੂ ਕਰੀ ਕਿ ਨਹੀਂ?
ਏਜੰਸੀਆਂ ਨੇ ਆਪਦੇ ਬੰਦੇ ਪਲਾਂਟ ਕਰਕੇ ਸਰਦਾਰ, ਏਜੰਸੀਆਂ ਨੇ ਹਿੰਦੂਆਂ ਦੇ ਖੂਨ ਦੀ ਹੋਲੀ ਖੇਡੀ, ਜਿਹਦੇ ਵਾਸਤੇ ਪੰਜਾਬ ਦੀ ਬੀਜੇਪੀ ਦੇ ਹਿੰਦੂ ਆਗੂ ਕੋਈ ਨਹੀਂ ਬੋਲ ਰਿਹਾ, ਕੋਈ ਉਹਨਾਂ ਦੀ ਜਾਂਚ ਦੀ ਗੱਲ ਨਹੀਂ ਹੋ ਰਹੀ। ਜੇ ਤੁਸੀਂ ਕਹਿੰਦੇ ਹੋ ਨਾ ਕਿ ਪੰਜਾਬ 'ਚ ਹਿੰਦੂ ਮਾਰਿਆ, ਹਿੰਦੂ ਖਤਰਾ, ਤੇ ਅੱਜ ਬੀਜੇਪੀ ਦੀ ਸਰਕਾਰ ਆ ਕੇਂਦਰ 'ਚ, ਜਾਂਚ ਕਿਉਂ ਨਹੀਂ ਕਰਦੀ? ਕਿਉਂਕਿ ਖੇਡ ਤਾਂ ਏਜੰਸੀਆਂ ਦੀ ਸੀ, ਉਹਦੇ 'ਚ ਸਰਕਾਰਾਂ ਦਾ ਹੱਥ ਨਿਕਲਿਆ ਹੋਣਾ ਤਾਂ ਨਹੀਂ ਜਾਂਚ ਹੁੰਦੀ। ਉੱਨੀ ਸੌ ਚੁਰਾਸੀ ਦੀ ਗੱਲ ਕਰ ਲਓ, ਜੇ ਭਾਜਪਾ ਜਾਂ ਅਕਾਲੀ ਦਲ ਜਾਂ ਕੋਈ ਹੋਰ ਕਹਿੰਦਾ ਕਾਂਗਰਸ ਜ਼ਿੰਮੇਵਾਰ, ਤਾਂ ਜਾਂਚ ਕਰਾਉਣੀ ਚਾਹੀਦੀ ਸੀ, ਅਕਾਲੀ ਦਲ ਨੂੰ ਸਟੈਂਡ ਲੈਣਾ ਚਾਹੀਦਾ। ਅੱਜ ਜੋ ਤੁਸੀਂ ਸੱਤਾ ਤੋਂ ਬਾਹਰ ਹੋ ਕੇ ਗੱਲਾਂ ਕਰਦੇ ਹੋ, ਸੋ ਇੱਕ ਭਰਾ ਮਾਰੂ ਜੰਗ ਦੁਬਾਰਾ ਸਰਕਾਰਾਂ ਸ਼ੁਰੂ ਕਰਨੀਆਂ ਚਾਹੁੰਦੀਆਂ, ਪੰਜਾਬ ਦੀ ਧਰਤੀ ਨੂੰ ਫੇਰ ਖੂਨ ਦੇ ਨਾਲ ਰੰਗਣਾ ਚਾਹੁੰਦੀਆਂ ਨੇ।
ਕਿ ਉਹ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ
ਡਰਾਇਆ ਜਾ ਰਿਹਾ, ਵਪਾਰੀ ਨੂੰ ਡਰਾਇਆ ਜਾ ਰਿਹਾ ਤੇ ਸਾਡੇ ਵਿੱਚ ਖੌਫ ਪੈਦਾ ਕੀਤਾ ਜਾ ਰਿਹਾ। ਸਾਡੀ ਹਿੰਦੂ ਕਮਿਊਨਿਟੀ 'ਚ ਖੌਫ ਪੈਦਾ ਕਰਨਾ ਹੈ ਤਾਂ ਕਿ ਉਹ ਜਿਹੜੀ ਕਮਿਊਨਿਟੀ ਆ ਇਹ ਸਮਝੇ ਕਿ ਮੈਨੂੰ ਤਾਂ ਸਾਨੂੰ ਤਾਂ ਮੋਦੀ ਹੀ ਬਚਾ ਸਕਦਾ। ਇੱਕ ਸਿੱਧਾ ਸਿੱਧਾ ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਗੱਲ ਕਹਿ ਤੀ।
ਰਹੀ ਮੈਸੇਜ ਹੈ। ਪਰ ਜੇ ਅਗਰ ਪੰਜਾਬ ਦੇ ਆਲ ਪੰਜਾਬ ਦੀ ਗੱਲ ਕਰੀਏ, ਮੇਰਾ ਖਿਆਲ ਕਿ ਹਿੰਦੂ ਸਿੱਖਾਂ ਦੀ ਜਾਂ ਕਿਸੇ ਹੋਰ ਧਰਮਾਂ ਦੀ ਕੋਈ ਲੜਾਈ ਤਾਂ ਹੈ ਨਹੀਂ।
ਨਾ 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 ਬਾਈ,
ਇਹ ਲੜਾਈ ਆਪਾਂ ਇਹ ਮੰਨ ਕੇ ਚੱਲ ਸਕਦੇ ਹਾਂ ਵੀ ਸਿਆਸੀਆਂ ਦੀ ਹੈ, ਵੀ ਆਪਦੀ ਕੁਰਸੀ ਨੂੰ ਕਿਵੇਂ ਬਰਕਰਾਰ ਰੱਖਣਾ, ਵੀ ਕਿਵੇਂ ਆਪਾਂ ਉਹਦੇ ਚ ਪਾੜੇ ਪਾਉਣੇ।
ਬਸ ਮੈਂ ਤੁਹਾਨੂੰ ਆਪਦੇ ਫੋਨ ਦੀ ਕਾਲ ਦਿਖਾਵਾਂ ਜੀ। ਹੁਣ ਮੇਰੇ ਕਾਲ ਲੌਗ ਚੈੱਕ ਕਰੋ ਤੁਸੀਂ, ਪਿਛਲੀਆਂ ਜੇ ਪੰਜਾਹ ਕਾਲਾਂ ਹੈ ਨਾ, ਤਾਂ ਉਹਦੇ ਵਿੱਚ ਜਿਹੜੇ ਪੰਦਰਾਂ ਮੇਰੇ ਪੰਡਤ ਦੋਸਤ ਆ ਜਿਨ੍ਹਾਂ ਨੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ ਨੇ, ਮੈਂ ਕੀਤੇ ਜਾਂ ਉਹਨਾਂ ਦੇ ਆਏ ਆ, ਮਿਸ ਕਾਲਾਂ ਦਿਖਾ ਦੇਣਾ ਤੁਹਾਨੂੰ। ਸਾਡੇ ਤਾਂ ਫਰਕ ਹੀ ਨਹੀਂ ਕੋਈ, ਅਸੀਂ ਸਾਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਗੁਰੂਆਂ ਦੀ ਧਰਤੀ ਆ। ਸਾਨੂੰ ਤਾਂ ਗੁਰੂ ਸਾਹਿਬ ਨੇ ਸਭੇ ਸਾਂਝੀ ਵਾਲ ਸਦਾਇਆਂ ਤੂੰ ਕਿਸੇ ਨਾ ਦੱਸੇ ਬਾਹਰਾ ਜੀ ਉਹਦਾ ਸੁਨੇਹਾ ਦਿੱਤਾ ਹੈ। ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ, ਸੁਣ ਮੀਤਾ ਜੀਓ ਹਮਾਰਾ ਬਲ ਬਲ ਜਾਸੀ ਹਰ ਦਰਸ਼ਨ ਦਿਓ ਦਿਖਾਈ। ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਵੱਲ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਅਸੀਂ ਔਲਾਦ ਹੀ ਇੱਕ ਨੂਰ ਤੋਂ ਉਪਜੇ ਹੋਏ ਇੱਕ ਬਾਪ ਦੀਆਂ, ਤੇ ਮੰਦਾ ਚੰਗਾ ਕੌਣ ਆ? ਤੁਹਾਡੇ ਵਿਚਾਰ ਮੰਦੇ ਚੰਗੇ ਹੋ ਸਕਦੇ ਆ, ਤੁਹਾਡੀ ਸੋਚ ਮਾੜੀ ਚੰਗੀ ਹੋ ਸਕਦੀ ਆ, ਇਨਸਾਨ ਕੋਈ ਵੀ ਨਹੀਂ ਮਾੜਾ। ਫਿਰ ਨੌਵੇਂ ਪਾਤਸ਼ਾਹ ਤਾਂ ਸਾਨੂੰ ਇਹ ਗੱਲ ਸਮਝਾਈ ਆ ਕਿ ਘਟ ਘਟ ਮੈਂ ਹਰਜੂ ਵਸੈ, ਸੰਤਨ ਕਹਿਓ ਪੁਕਾਰ। ਕਿ ਸੰਤਾਂ ਨੇ ਪੁਕਾਰ ਪੁਕਾਰ ਕੇ ਗੱਲ ਕਹੀ ਆ ਵੀ ਕੱਲੇ ਕੱਲੇ ਸਰੀਰ ਦੇ ਵਿੱਚ ਆ, ਘਟ ਘਟ ਦੇ ਵਿੱਚ ਉਹ ਪ੍ਰਮਾਤਮਾ ਹਰਜੂ ਆਪ ਵਸਦਾ ਏ। ਕਿਹੜੇ ਸੰਤਾਂ ਨੇ? ਕਬੀਰ ਸਾਹਿਬ ਨੇ, ਨਾਮਦੇਵ ਜੀ ਨੇ, ਰਵਿਦਾਸ ਮਹਾਰਾਜ ਨੇ, ਗੁਰੂ ਰਵਿਦਾਸ ਮਹਾਰਾਜ ਸਾਡੇ, ਇਹਨਾਂ ਨੇ ਸਾਨੂੰ ਇਹ ਗੱਲ ਸਮਝਾਈ ਆ। ਭਗਤ ਸੈਣ ਜੀ ਆ, ਇਹਨਾਂ ਸੰਤਾਂ
ਇਹ ਭਗਤਾਂ ਦੀ ਬਾਣੀ ਸਾਰੀ ਅੰਕਤ ਹੈ ਵਿੱਚ
ਹਾਂ ਤਾਂ ਹੀ ਦਰਜ ਹੈ ਨਾ, ਇਨਕਲਾਬੀ ਬਾਣੀ ਹੈ ਬਾਈ ਜੀ, ਜਿਹੜੀ ਇਨਕਲਾਬੀ ਬਾਣੀ ਹੈ ਜਿਹੜੀ ਖਰੀ ਉਤਰਦੀ ਸੀ ਮਾਪਦੰਡ ਤੇ ਗੁਰੂ ਸਾਹਿਬ ਨੇ ਉਹ ਦਰਜ ਕੀਤੀ ਹੈ। ਔਰ ਸਾਨੂੰ ਇਹ ਸੁਨੇਹਾ ਹੈ ਇਸ ਧਰਤੀ ਤੇ ਖਾਸ ਕਰਕੇ, ਮੈਂ ਇਹ ਕਹਿੰਦਾ ਫਿਰ ਕਹਿੰਦਾ, ਇਸ ਧਰਤੀ ਦੇ ਹਿੰਦੂ ਸਿੱਖ ਮੁਸਲਮਾਨਾਂ ਦੇ ਵਿੱਚ ਖਾਸ ਪੰਜਾਬ ਦੀ ਧਰਤੀ ਤੇ ਪਾੜਾ ਨਹੀਂ ਪਾਇਆ ਜਾ ਸਕਦਾ।
ਨਹੀਂ ਪਾਇਆ।
ਜਦੋਂ ਸਿੱਖ ਤੇਰਾਂ ਪਰਸੈਂਟ ਸੀ, ਮਹਾਰਾਜਾ ਰਣਜੀਤ ਸਿੰਘ ਰਾਜਾ ਸੀ ਇਸ ਇਸ ਸੂਬੇ ਦਾ, ਇਸ ਧਰਤੀ ਦਾ ਰਾਜ ਭਾਗ ਉਹਦੇ ਕੋਲ ਸੀ, ਤੇ ਹਿੰਦੂ ਬਹੁਤ ਗਿਣਤੀ ਸੀ, ਮੁਸਲਮਾਨ ਬਹੁਤ ਜ਼ਿਆਦਾ ਗਿਣਤੀ ਸੀਗੇ, ਕਿਸੇ ਨੂੰ ਕੋਈ ਖਤਰਾ ਹੀ ਨਹੀਂ ਸੀ। ਔਰ ਇਹ ਸੁਨੇਹਾ ਗੁਰੂ ਸਾਹਿਬਾਨਾਂ ਦਾ, ਇਨਸਾਨ ਤਾਂ ਵਿਗੜ ਵੀ ਸਕਦੇ ਆ, ਸੋਚ ਤੋਂ ਥਿੜਕ ਸਕਦੇ ਆ, ਸਾਡੇ ਕੋਲ ਤਾਂ ਬਹੁਤ ਵੱਡਾ ਸਿਧਾਂਤ ਆ ਨਾ, ਤਾਂ ਕਰਕੇ ਸਾਡੇ ਇਸ ਧਰਤੀ ਦੇ ਉੱਤੇ ਵੰਡੀਆਂ ਪਾਈਆਂ ਨਹੀਂ ਜਾ ਸਕਦੀਆਂ।
ਕੁਝ ਲੋਕ ਮੁੱਠੀ ਭਰ ਲੋਕ ਜਿਹੜੇ ਹੁੰਦੇ ਜਿਹੜੇ ਵੰਡੀਆਂ ਪਾਉਣ ਦੀ ਕੋਸ਼ਿਸ਼ ਹਮੇਸ਼ਾ ਕਰਦੇ ਹੈਗੇ ਆ।
ਹਾਂ ਕਰਦੇ
ਬਰਾੜ ਸਾਹਿਬ, ਕਾਫੀ ਲੰਬੀ ਆਪਣੀ ਗੱਲਬਾਤ ਹੁੰਦੀ ਜਾਂਦੀ ਆ। ਮੈਂ ਤੁਹਾਨੂੰ ਇਹ ਪੁੱਛਣਾ ਜਿਹੜੀ ਮਾਘੀ ਦੇ ਮੇਲੇ ਦੇ ਉੱਪਰ ਜਿਹੜੀ ਇੱਕ ਪੰਥਕ ਆਗੂਆਂ ਦਾ ਵੱਡਾ ਇਕੱਠ ਹੋ ਰਿਹਾ ਤੇ ਉੱਥੇ ਨਵੀਂ ਇੱਕ ਅਕਾਲੀ ਦਲ ਦਾ ਜਿਹੜਾ ਗਠਨ ਹੋਣ ਜਾ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ?
ਇਹ ਬੜਾ ਜੀ ਇੱਕ ਸ਼ੁਭ ਸੰਕੇਤ, ਸ਼ੁਭ ਸੰਕੇਤ ਕਹਿ ਸਕਦੇ ਹਾਂ, ਔਰ ਚੰਗੀ ਪਹਿਲ ਕਦਮੀ ਹੈ ਔਰ ਇਹਦੀ ਲੋੜ ਹੈ, ਕਿਉਂਕਿ ਨਕਲੀ ਪੰਥਕ ਆਗੂ ਬਣੇ ਹੋਏ, ਆਪੂ ਬਣੇ ਫਕਰੇ ਕੌਮਾਂ ਨੇ ਬੜਾ ਨੁਕਸਾਨ ਕੀਤਾ ਸਾਡਾ, ਪੰਜਾਬ ਦਾ ਵੀ, ਸਿੱਖੀ ਦਾ ਵੀ, ਪੰਥ ਦਾ। ਢਾਹ ਲਾਈ ਉਹਨਾਂ ਨੇ, ਸਿਧਾਂਤਾਂ ਨੂੰ ਛਿੱਕੇ ਟੰਗਿਆ ਔਰ ਸਪੇਸ ਭਰਨ ਲਈ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ ਸੀ। ਔਰ ਇਹ ਜ਼ਰੂਰੀ ਵੀ ਆ, ਕਿਉਂਕਿ ਸੂਬੇ ਦੇ ਹਿੱਤਾਂ ਲਈ ਸੂਬੇ ਦਾ ਜੰਮਪਲ, ਸੂਬੇ ਪ੍ਰਤੀ ਚੰਗੀ ਸੋਚ ਰੱਖਣ ਵਾਲਾ ਹੀ ਲੜ ਸਕਦਾ। ਜਿਹੜਾ ਆਪਣੇ ਆਪ ਨੂੰ ਦਿੱਲੀ ਮੂਹਰੇ ਜਿਹਨੇ ਗਿਰਵੀ ਰੱਖਤਾ, ਆਪਾਂ ਤਾਂ ਹੁਣ ਅਸੀਂ ਤਾਂ ਪਿਛੋਕੜ ਦੇਖ ਕੇ ਚੱਲ ਰਹੇ ਹਾਂ ਨਾ ਕਿ ਪੰਜ ਵਾਰ ਮੁੱਖ ਮੰਤਰੀ ਬਣ ਗਿਆ ਬਾਦਲ, ਛਿਆਨਵੇਂ ਤੋਂ ਸੁਖਬੀਰ ਬਾਦਲ ਕੇਂਦਰ 'ਚ ਮੰਤਰੀ ਬਣਦਾ ਆ ਰਿਹਾ, ਉਹਦੀ ਧਰਮ ਪਤਨੀ ਮੰਤਰੀ ਬਣ ਗਈ ਦੋ ਵਾਰੀ। ਤਾਂ ਉਦੋਂ ਇਹ ਜਿਹੜੇ ਮਸਲੇ ਅੱਜ ਪੈਂਡਿੰਗ ਪਏ ਆ ਨਾ, ਜਿਨ੍ਹਾਂ ਦੇ ਉੱਤੇ ਅਕਾਲੀ ਦਲ ਅੱਜ ਮਗਰਮੱਛ ਦੇ ਹੰਝੂ ਵਹਾ ਰਿਹਾ, ਤਾਂ ਉਹ ਉਦੋਂ ਕਿਉਂ ਨਹੀਂ ਹੱਲ ਕਰਵਾਏ? ਅਸਲ ਤਾਂ ਗੱਲ ਇਹ ਹੈ ਕਿ ਉਦੋਂ ਤਾਂ ਤੁਸੀਂ ਵਜ਼ੀਰੀਆਂ ਲੈ ਲਈਆਂ, ਉਦੋਂ ਤਾਂ ਤੁਸੀਂ ਇਹ ਸੋਚਿਆ ਨਹੀਂ ਵੀ ਉੱਨੀ ਸੌ ਚੁਰਾਸੀ ਵਾਲਿਆਂ ਨੂੰ ਅਸੀਂ ਸਜ਼ਾ ਦਿਵਾਉਣੀ। ਅੱਜ ਵੀ ਮੈਂ ਬਹੁਤ ਸਾਰੇ ਅੱਜ ਵੀ ਉਹ ਯਾਰ ਇੱਕ ਪਾਸੇ ਤਾਂ ਉਹ ਗੁਨਾਹ ਕਬੂਲ ਕਰ ਰਿਹਾ, ਸੁਖਬੀਰ ਸਿੰਘ ਬਾਦਲ ਨੇ ਆਪਦੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਕਬੂਲ ਕੀਤੇ ਆ। ਉਹਨੇ ਕਬੂਲ ਕੀਤਾ ਕਿ ਬਹਿਬਲ ਕਲਾਂ 'ਚ ਅਸੀਂ ਗੋਲੀ ਚਲਾਈ ਆ, ਦੋ ਨੌਜਵਾਨ ਸ਼ਹੀਦ ਕੀਤੇ ਆ। ਉਹਨੇ ਕਬੂਲ
ਉਹ ਤਾਂ ਕਹਿੰਦੇ ਵੀ ਅਸੀਂ ਉਹ ਤਾਂ ਕਹਿੰਦੇ ਵੀ ਅਸੀਂ ਆਪਣੇ ਤੇ ਲੈ ਲਿਆ ਸਾਰਾ ਕੁਝ, ਵੀ ਇਹੀ ਚਾਹੁੰਦੇ ਵੀ ਸ਼ਾਂਤ ਹੋ ਜਾਵੇ ਸਾਰਾ ਕੁਝ। ਉਹ ਉਹਨਾਂ ਨੇ ਇਹ ਗੱਲ ਕਹੀ।
ਨਹੀਂ, ਇਹ ਮਤਲਬ ਸ਼ਾਂਤ ਸ਼ਾਂਤ ਹੀ ਹੈ ਸਾਰਾ ਕੁਝ। ਤਾਂ ਤੁਹਾਨੂੰ ਸੱਤਾ ਤੋਂ ਲਾਂਭੇ ਕਰਤਾ ਲੋਕਾਂ ਨੇ, ਤੁਸੀਂ ਸੌ ਸਾਲ ਪੁਰਾਣੀ ਪਾਰਟੀ ਦਾ ਇਤਿਹਾਸ ਕਲੰਕਿਤ ਕਰਤਾ। ਤੁਸੀਂ ਤਿੰਨ ਸੀਟਾਂ ਤੇ ਰਹਿ ਗਏ, ਤਿੰਨਾਂ ਚੋਂ ਦੋ ਭੱਜ ਗਏ, ਇੱਕ ਰਹਿ ਗਿਆ। ਤੁਸੀਂ ਤੁਸੀਂ ਕਿਵੇਂ ਕਹਿਤਾ ਵੀ ਅਸੀਂ ਝੋਲੀ ਪਵਾ ਲਿਆ? ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ ਖੜ ਕੇ ਝੂਠ ਬੋਲਿਆ। ਕਿੱਡਾ ਬੱਜਰ ਕੁਰਹਿਤ ਕੀਤੀ ਹੈ ਫਿਰ ਤੁਸੀਂ, ਗੁਨਾਹ ਕੀਤਾ ਨਾ। ਇਹਦਾ ਮਤਲਬ ਤੁਸੀਂ ਉੱਥੇ ਖੜ ਕੇ ਝੂਠ ਬੋਲ ਕੇ ਆਏ ਹੋ, ਇੱਥੇ ਆ ਕੇ ਤੁਸੀਂ ਲੋਕ, ਸੰਗਤ ਕਿਤੇ ਉਹੀ ਨਹੀਂ ਹੁੰਦੀ। ਗੁਰਬਾਣੀ ਪੜੋ, ਵਿੱਚ ਸੰਗਤ ਹਰ ਪ੍ਰਭ ਵਸੇ ਜੀ, ਉਹ ਕਹਿੰਦੀ ਹੈ ਗੁਰਬਾਣੀ। ਇਹਦਾ ਮਤਲਬ ਸੰਗਤ ਰੱਬ ਰੂਪ ਆ, ਫਿਰ ਸੰਗਤ ਮੂਹਰੇ ਫਿਰ ਝੂਠ ਬੋਲੀ ਜਾਂਦੇ ਹੋ। ਜਾਂ ਤਾਂ ਉੱਥੇ ਝੂਠ ਬੋਲ ਕੇ ਆਏ ਹੋ, ਤਖਤ ਸਾਹਿਬ ਦੇ ਮੂਹਰੇ ਖੜ ਕੇ ਮੀਰੀ ਪੀਰੀ ਦੇ ਮਾਲਕ ਦੇ ਸਿਧਾਂਤ ਨੂੰ ਛਿੱਕੇ ਟੰਗ ਰਹੇ ਹੋ, ਫਿਰ ਤੁਸੀਂ ਜਥੇਦਾਰਾਂ ਦੇ ਅਕਸ ਨੂੰ ਫਿਰ ਢਾਹ ਲਾ ਰਹੇ ਹੋ। ਤੇ ਉੱਥੇ ਤੁਸੀਂ ਕਬੂਲਿਆ ਹੈ ਕਿ ਅਸੀਂ ਬਚਾਇਆ ਏ ਉਹਨਾਂ ਨੂੰ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਅਸੀਂ ਉਹਨਾਂ ਨੂੰ ਬਚਾਉਣ ਤੋਂ ਬਾਅਦ ਉਹਨਾਂ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਆ। ਫਿਰ ਉਹਨਾਂ ਨੂੰ ਬਿਨਾਂ ਮੰਗੇ ਮਾਫੀ ਦੇ ਕੇ ਜਿਹੜੀ ਗੋਲਕ ਗਰੀਬ ਦਾ ਮੂੰਹ ਕਹਿੰਦੇ ਆ ਨਾ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ, ਤਾਂ ਉਸ ਗੋਲਕ ਤੋਂ ਸਤਾਨਵੇਂ ਲੱਖ ਤੁਸੀਂ ਚੱਕ ਕੇ ਉਹਦੇ ਤੇ ਲਾਤਾ। ਉਹ ਬੰਦਾ ਕਹਿੰਦਾ ਮੈਂ ਤਾਂ ਮਾਫੀ ਵੀ ਨਹੀਂ ਮੰਗੀ, ਮੈਂ ਤਾਂ ਆਪੇ ਇਹਨਾਂ ਨੇ ਮਾਫੀ ਮੇਰੇ ਵੱਲੋਂ ਕਾਗਜ਼ ਲਿਖ ਕੇ ਮਾਫੀ ਬਿਨਾਂ ਮੰਗੇ ਤੁਸੀਂ ਮਾਫੀ ਦਿੱਤੀ। ਕਤਲੇਆਮ ਤੁਸੀਂ ਪੰਜਾਬ ਦੇ ਵਿੱਚ ਸਿੱਖ ਨੌਜਵਾਨਾਂ ਦਾ ਕੀਤਾ, ਪੰਥਕ ਜਮਾਤ ਪੰਥਕ ਆਗੂ ਕਹਾਉਂਦੇ ਆ ਤੁਸੀਂ, ਤੇ ਤੁਹਾਡੇ ਰਾਹ 'ਚ ਗੁਰੂ ਸਾਹਿਬ ਦੀ ਬੇਅਦਬੀ, ਗੁਰੂ ਸਾਹਿਬ ਦੇ ਅੰਗ ਗਲੀਆਂ ਨਾਲੀਆਂ ਰੂੜੀਆਂ 'ਚ ਖਿਲਾਰੇ ਪਏ, ਤੇ ਤੁਸੀਂ ਉਹਨਾਂ ਨੂੰ ਬਚਾਇਆ, ਐਨ ਪੂਰੀ ਸ਼ਹਿ ਦਿੱਤੀ। ਤੇ ਤੁਸੀਂ ਫਿਰ ਅੱਜ ਵੀ ਤੁਸੀਂ ਕਹਿੰਦੇ ਹੋ, ਜਿਹੜੇ ਉਹਨਾਂ ਦੇ ਪਿੱਛੇ ਅੱਜ ਵੀ ਕਹੀ ਜਾਂਦੇ ਆ ਅਸੀਂ ਪ੍ਰਾਊਡ ਟੂ ਬੀ ਅਕਾਲੀ, ਜਾਂ ਉਹ ਅੱਜ ਸੋਸ਼ਲ ਮੀਡੀਆ ਤੇ ਜਿਹੜੇ ਵੀ ਅੱਜ ਕਮੈਂਟ ਕਰਦੇ ਆ ਕਿਸ ਦਾ ਜੀ ਸੁਖਬੀਰ ਬਾਦਲ ਨਾਲ, ਮਤਲਬ ਤੁਹਾਡਾ ਆਪ ਦਾ ਤੁਹਾਡਾ ਆਪ ਦਾ ਕੋਈ ਸਿਧਾਂਤ ਨਹੀਂ, ਤੁਹਾਡੀ ਆਪ ਦੀ ਕੋਈ ਸੋਚ ਨਹੀਂ। ਉਹ ਬੰਦਾ ਤਾਂ ਗੁਨਾਹ ਮੰਨੀ ਜਾਂਦਾ। ਤੁਸੀਂ ਪਹਿਲਾਂ ਤਾਂ ਦੇਖੋ, ਪਹਿਲਾਂ ਤਾਂ ਇਹ ਨੌ ਸਾਲ, ਅੱਜ ਪੰਦਰਾਂ ਤੋਂ ਲੈ ਕੇ ਅੱਜ ਚੌਵੀ ਤੱਕ ਨੌ ਸਾਲ ਹੋ ਗਏ ਇਸ ਗੱਲ ਨੂੰ, ਜੂਨ ਦੇ ਵਿੱਚ ਨੌ ਸਾਲ ਹੋ ਜਾਣੇ ਆ ਗੁਰੂ ਸਾਹਿਬ ਦੀ ਬੇਅਦਬੀ ਹੋਈ ਨੂੰ। ਸਾਢੇ ਅੱਠ ਸਾਲ, ਸਭ ਪੌਣੇ ਨੌ ਸਾਲ ਤਾਂ ਤੁਸੀਂ ਕਹੀਏ ਸਾਡੇ ਤੇ ਸਾਜ਼ਿਸ਼ ਆ, ਸਾਡੇ ਤੇ ਧੱਕੇ ਨਾਲ ਥੋਪੀ ਜਾ ਰਹੀ ਹੈ, ਬੇਅਦਬੀ ਦਾ ਦੋਸ਼, ਸਾਡਾ ਕੋਈ ਦੋਸ਼ ਨਹੀਂ। ਅੱਜ ਜਦੋਂ ਉਹ ਕਬੂਲ ਗਿਆ ਨੌ ਸਾਲਾਂ ਬਾਅਦ, ਅੱਜ ਤੁਸੀਂ ਫੇਰ ਕਹੀ ਜਾਂਦੇ ਹੋ ਉਹਨੂੰ ਵੀ ਅਸੀਂ ਤੇ ਇਹਦੇ ਨਾਲ ਆ। ਮਤਲਬ ਤੁਹਾਡੇ ਲਈ ਗੁਰੂ ਬਾਦਲ ਆ, ਗੁਰੂ ਗ੍ਰੰਥ ਸਾਹਿਬ ਦੀ ਅਹਿਮੀਅਤ ਕੋਈ ਨਹੀਂ ਤੁਹਾਡੇ ਲਈ। ਤੁਹਾਨੂੰ ਇਹ ਨਹੀਂ ਪਤਾ ਵੀ ਸਿੱਖਾਂ ਦੇ ਨੌਜਵਾਨ ਇਹਨਾਂ ਨੇ ਮੰਨ ਗਏ ਉਹ ਗੁਨਾਹ ਯਾਰ, ਜਿਹੜੇ ਪਿੱਛੇ ਤੁਰੇ ਫਿਰਦੇ, ਘੱਟੋ ਘੱਟ ਅੱਜ ਤਾਂ ਯਾਰ ਸੋਚ ਲਓ, ਉਹ ਤਾਂ ਬੰਦਾ ਮੰਨ ਗਿਆ ਜਿਹਨੂੰ ਤੁਸੀਂ ਬਚਾਉਂਦੇ ਸੀਗੇ, ਜਿਹਨੂੰ ਕਹਿੰਦੇ ਸੀ ਇਹ ਤਾਂ ਸਾਜ਼ਿਸ਼ ਆ। ਸੋ ਪਰਮਾਤਮਾ ਸਭ ਕੁਝ ਵੇਂਹਦਾ।
ਲੰ- ਲੰਬੀ ਹੋ ਜੂਗੀ ਬਰਾੜ ਸਾਹਿਬ ਗੱਲ, ਜਿਵੇਂ ਅਹ ਸ਼੍ਰੀ ਗੁਰੂ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਹੋਇਆ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਤੁਸੀਂ ਜਿਹੜੇ ਆਪਣੇ ਅਸਤੀਫੇ ਦੇਵੋ ਤੇ ਪ੍ਰਵਾਨ ਕਰਨ ਕਰੋ ਇਹਨੂੰ, ਜਲਦੀ ਅਸਤੀਫੇ ਲਵੋ, ਹਨਾ?
ਹੂੰ
ਤੇ ਪਰ ਬੜਾ ਲੰਬਾ ਸਮਾਂ ਲਾਤਾ ਉਹਨਾਂ ਨੇ, ਜਿਹੜੀ ਉਹ ਅਹ, ਸਮਾਂ ਵੀ ਨਿਕਲ ਗਿਆ। ਫਿਰ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਜਿਹੜੀ ਦੁਬਾਰਾ ਜਿਹੜੀ ਅਹ, ਡੈਲੀਗੇਟਾਂ ਦੀ ਜਾਂ ਚੋਣ ਕਰਨੀ ਹੈਗੀ, ਮੈਂਬਰਸ਼ਿਪ ਭਰਤੀ ਕਰਨੀ ਹੈਗੀ ਆ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਦੁਬਾਰਾ ਫੇਰ ਜਿਵੇਂ ਕਾਫੀ ਜਿਹੜੇ ਬੰਦੇ ਉਹਨਾਂ ਦੇ ਨਾਲ ਸੀਗੇ ਉਹਨਾਂ ਨੂੰ ਆਬਜ਼ਰਵਰ ਦੇ ਤੌਰ ਤੇ ਜ਼ਿਲ੍ਹਾ ਵਾਈਜ਼ ਲਾਤਾ। ਇਹਨੂੰ ਤੁਸੀਂ ਕਿਵੇਂ ਦੇਖਦੇ?
ਪਹਿਲਾਂ ਵੀ ਪਹਿਲਾਂ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਸਾਰੇ ਅਕਾਲੀ ਦਲ ਭੰਗ ਕਰਕੇ ਇਕੱਠੇ ਹੋ ਕੇ ਆ ਜਾਓ, ਆਪਾਂ ਨਵੇਂ ਤੋਂ ਅਕਾਲੀ ਦਲ ਦੀ ਸਿਰਜਣਾ ਕਰੀਏ। ਸਾਰਿਆਂ ਨੇ ਉਦੋਂ ਅਸਤੀਫੇ ਦੇ ਦਿੱਤੇ ਸੀ ਜਿੰਨੇ ਅਕਾਲੀ ਦਲ ਬਣਾਏ ਹੋਏ ਸੀ। ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਮੰਨਣ ਤੋਂ ਇਨਕਾਰ ਕਰਤਾ ਸੀ। ਅੱਜ ਵੀ ਉਹੀ ਹਾਲਾਤ ਨੇ, ਅੱਜ ਵੀ ਉਹੀ ਉਹਦਾ ਪੁੱਤ ਆ, ਅੱਜ ਵੀ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਆਕੀ ਆ। ਹੁਣ ਤੁਸੀਂ ਦੱਸੋ ਵੀ ਤੁਹਾਡੇ ਲਈ ਅਹਿਮੀਅਤ ਕਿਸ ਚੀਜ਼ ਦੀ ਆ? ਅਸੀਂ ਆਮ ਸਿੱਖ ਨੂੰ ਤਾਂ ਅਕਾਲ ਤਖਤ ਸਾਹਿਬ ਦੇ ਮੂਹਰੇ ਸਿਰ ਝੁਕਾਉਂਦਾ, ਉਹਦਾ ਹੁਕਮ ਮੰਨਦਾ, ਉੱਥੋਂ ਕੋਈ ਹੁਕਮਨਾਮਾ ਆ ਜਾਂਦਾ ਹੈ ਤਾਂ ਉਹਨੂੰ ਸਾਰੇ ਕਬੂਲਦੇ ਆ। ਤੇ ਉੱਥੋਂ ਹੁਕਮ ਆਇਆ ਸੀਗਾ ਕਿ ਇਹਨਾਂ ਨਾਲ ਜਿਨ੍ਹਾਂ ਨੇ ਬੇਅਦਬੀ ਕੀਤੀ, ਅਸੀਂ ਰੋਟੀ ਬੋਟੀ ਦੀ ਸਾਂਝ ਨਹੀਂ ਰੱਖਣੀ ਇਹਨਾਂ ਨਾਲ, ਇਹਨਾਂ ਦਾ ਭਾਂਡਾ ਤਿਆਗ ਦਿਓ। ਤੇ ਤੁਸੀਂ ਦੇਖੋ ਵੀ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ, ਸਤਾਰਾਂ ਦੇ ਇਲੈਕਸ਼ਨ ਦੇ ਵਿੱਚ ਸਟੇਜ ਦੇ ਉੱਤੇ, ਇੱਥੇ ਫਰੀਦਕੋਟ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਨੌ ਦੇ ਨੌ ਆਪਣੇ ਫਰੀਦਕੋਟ ਹਲਕੇ ਦੇ ਕੋਟਕਪੂਰੇ ਸਟੇਜ ਤੇ ਕੈਂਡੀਡੇਟ ਖੜਾ ਕੇ ਉਹਨਾਂ ਦੀ ਮਦਦ ਕਰਨ ਲਈ। ਮਤਲਬ ਤੁਸੀਂ ਹੁਣ ਇਹ ਸਮਝੋ ਵੀ ਤੁਸੀਂ ਗੁਰੂ ਨੂੰ ਪਾਸੇ ਰੱਖਤਾ, ਤੁਸੀਂ ਇੱਕ ਬੰਦੇ ਦੀਆਂ ਵੋਟਾਂ ਨੂੰ ਅਹਿਮੀਅਤ ਦਿੱਤੀ, ਬੰਦੇ ਨੂੰ ਅਹਿਮੀਅਤ ਦਿੱਤੀ, ਤੇ ਹੁਣ ਗੁਰੂ ਦਰਸਾ ਰਿਹਾ ਨਾ ਆਪਦੀ ਅਹਿਮੀਅਤ, ਗੁਰੂ ਦਿਖਾ ਰਿਹਾ ਨਾ ਕਿ ਅਹਿਮੀਅਤ ਕਿਹਦੀ ਆ। ਗੁਰੂ ਦੇ ਨਾਲ ਤੁਸੀਂ ਤੁਲਨਾ ਕੀਤੀ ਵੋਟਾਂ ਦੀ, ਗੁਰੂ ਦੇ ਨਾਲ ਤੁਲਨਾ ਕੀਤੀ ਇੱਕ ਬਲਾਤਕਾਰੀ ਦੀ, ਤੁਸੀਂ ਉਹਨੂੰ ਅਹਿਮੀਅਤ ਦਿੱਤੀ ਤੇ ਅੱਜ ਗੁਰੂ ਦੱਸ ਰਿਹਾ ਵੀ ਅਹਿਮ ਕੀ ਆ। ਇਹ ਤਾਂ ਹਰੇਕ ਇਨਸਾਨ ਨੂੰ ਸੋਚਣਾ ਚਾਹੀਦਾ। ਅੱਜ ਵੀ ਜਿਹੜੇ ਜਿੰਦਾਬਾਦ ਜਿੰਦਾਬਾਦ ਕਰਦੇ ਫਿਰਦੇ ਆ ਨਾ, ਹੁਣ ਵੀ ਉਹ ਨੈਗੇਟਿਵ ਕਮੈਂਟ ਕਰਨਗੇ ਫੇਕ ਆਈਡੀਆਂ ਤੋਂ, ਆਪਣੇ ਬਾਰੇ ਵੀ ਗੱਲਾਂ ਕਰਨਗੇ, ਪਰ ਉਹਨਾਂ ਨੂੰ ਇਹ ਗੱਲ ਸੋਚਣੀ ਪੈਣੀ ਹੈ ਕਿ ਗੁਰੂ ਹੀ ਸਮਰੱਥ ਹੈ, ਗੁਰੂ ਹੀ ਸਭ ਕੁਛ ਹੈ, ਗੁਰੂ ਨੂੰ ਹੀ ਅੱਗੇ ਰੱਖ ਕੇ ਚੱਲਣਾ ਪੈਣਾ ਹੈ।
ਆਖਰੀ ਸਵਾਲ ਵਾਲਾ ਜਿਹੜਾ ਯੂਆਪਾ ਲੱਗਿਆ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ, ਉਹ ਐਮਪੀ ਵੀ ਹੈ, ਪਰ ਉਹਨਾਂ ਨੂੰ ਇਹ ਕਾਰਨ ਕੀ ਹੈ ਵੀ ਇੰਨਾ ਮਗਰ ਕਿਉਂ ਸਰਕਾਰ ਪਈ ਹੋਈ ਹੈ? ਵੀ ਇਹ ਕੀ ਪੰਜਾਬ ਸਰਕਾਰ ਦੇ ਥਰੂ ਸਾਰਾ ਕੁਝ ਹੋ ਰਿਹਾ ਜਾਂ ਸੈਂਟਰ ਸਾਰਾ ਕੁਝ ਕਰ ਰਿਹਾ?
ਦੋਨੇ ਸਰਕਾਰਾਂ ਰਲੀਆਂ ਬਾਈ ਜੀ। ਪੰਜਾਬ ਸਰਕਾਰ ਨੇ ਆਰਮੀ ਮੰਗਾਈ, ਮਿਲਟਰੀ ਮੰਗੀ, ਫੋਰਸ ਮੰਗੀ, ਜਦੋਂ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਲੈ ਕੇ ਗਏ ਆ, ਸਾਥੀਆਂ ਸਮੇਤ ਫੜਿਆ ਜਦੋਂ, ਤੇ ਉਦੋਂ ਪੰਜਾਬ ਸਰਕਾਰ ਦੇ ਕਹਿਣੇ ਤੇ ਕੇਂਦਰ ਸਰਕਾਰ ਨੇ ਮਿਲਟਰੀ ਭੇਜੀ ਸੀ। ਰਲੀਆਂ ਹੋਈਆਂ ਸਰਕਾਰਾਂ ਨੇ ਜਿਹੜਾ ਪੰਜਾਬ ਦੀ ਜਵਾਨੀ ਨੂੰ ਜਗਾਊਗਾ, ਜਿਹੜਾ ਪੰਜਾਬ ਦੀ ਜਵਾਨੀ ਨੂੰ ਸਹੀ ਰਸਤਾ ਦਿਖਾਊਗਾ। ਅਸੀਂ ਯਾਰ ਬਾਗੀ ਲੋਕ ਆ, ਅਸੀਂ ਜ਼ੁਲਮ ਨਾਲ ਭਿੜਦੇ ਆਏ ਆ, ਸਾਡੇ ਗੁਰੂ ਦਾ ਸੁਨੇਹਾ ਹੈ। ਅਸੀਂ ਉਹ ਖੰਡੇ ਦੀ ਧਾਰ ਚੋਂ ਨਿਕਲੀ ਹੋਈ ਕੌਮ ਆ।
ਪੰਥ ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ, ਪੰਥ ਉਦੋਂ ਪ੍ਰਗਟ ਹੋਇਆ ਜਦੋਂ ਗੁਰੂ ਸਾਹਿਬ ਨੇ ਕਿਹਾ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਪਰਮਾਤਮਾ ਉਦੋਂ ਮੌਜ ਸੀ ਪੂਰੀ ਜਦੋਂ ਖਾਲਸਾ ਪ੍ਰਗਟ ਹੋਇਆ। ਸਾਨੂੰ ਨਹੀਂ ਦੱਬਿਆ ਜਾ ਸਕਦਾ। ਇਹ ਗੱਲ ਹਰੇਕ ਸਰਕਾਰ ਨੂੰ ਸਮਝਣੀ ਚਾਹੀਦੀ, ਚਾਹੇ ਸੂਬੇ ਦੀ ਹੈ ਚਾਹੇ ਕੇਂਦਰ ਦੀ ਆ। ਆਹ ਕਿਸਾਨੀ ਸੰਘਰਸ਼ ਵੀ ਚੱਲ ਰਿਹਾ ਹੈ, ਮੋਹਾਲੀ ਮੋਰਚਾ ਲੱਗਿਆ ਹੋਇਆ ਹੈ, ਕੌਮੀ ਇਨਸਾਫ ਮੋਰਚਾ, ਮੋਰਚੇ ਹੋਰ ਵੀ ਲੱਗਣਗੇ ਅੱਗੇ। ਅਸੀਂ ਮੋਰਚੇ ਲਾਈ ਬੈਠੇ ਹਾਂ, ਅਸੀਂ ਝੁਕਦੇ ਨਹੀਂ, ਡਰਦੇ ਨਹੀਂ। ਹਰ ਤਰ੍ਹਾਂ ਨਾਲ ਉਹ ਤਸ਼ੱਦਦ ਵੀ ਕਰਦੇ ਆ, ਕੁੱਟਮਾਰ ਵੀ ਕਰਦੇ ਆ, ਗੰਦਾ ਪਾਣੀ ਵੀ, ਇੱਥੋਂ ਤੱਕ ਕਿ ਹੁਣ ਕੌਮੀ ਇਨਸਾਫ ਮੋਰਚੇ ਦੇਖਿਆ ਤੁਸੀਂ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਆ, ਅੱਥਰੂ ਗੈਸ ਦੇ ਗੋਲੇ ਉੱਥੇ ਵੀ ਸਿੱਟੇ। ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ, ਤੇ ਕੀ ਗੱਲ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ, ਉੱਥੇ ਨਹੀਂ ਅੱਥਰੂ ਗੈਸ ਉਹਨਾਂ ਦੇ ਅੱਖਾਂ 'ਚ ਨਹੀਂ ਪਊਗੀ, ਉਹਨਾਂ ਦਾ ਨੁਕਸਾਨ ਨਹੀਂ ਕਰੂਗੀ? ਕੀ ਸਾਡੀ ਸ਼ਰਧਾ ਭਾਵਨਾ, ਕੀ ਸਤਿਕਾਰ ਰਹਿ ਗਿਆ? ਘੱਟੋ ਘੱਟ ਸਾਨੂੰ ਇਹ ਗੱਲ ਤਾਂ ਸਮਝਣੀ ਚਾਹੀਦੀ ਹੈ ਸਰਕਾਰਾਂ ਨੂੰ ਕਿ ਅਸੀਂ ਦਬਣ ਵਾਲੇ ਨਹੀਂ। ਜਿੰਨੇ ਮਰਜ਼ੀ ਜੁਆਪਾ ਲਾ ਲਓ, ਜਿੰਨੀਆਂ ਮਰਜ਼ੀ ਹੋਰ ਧਾਰਾਵਾਂ ਲਾ ਲਓ, ਪਰ ਇਹ ਇੱਕ ਗੱਲ ਇਹ ਆ ਵੀ ਜਿਹੜਾ ਪੰਜਾਬ ਦੀ ਜਵਾਨੀ ਨੂੰ ਜਗਾਊਗਾ, ਸਿੱਧੇ ਰਸਤੇ ਤੋਰੂਗਾ, ਉਹ ਸੋਚ ਕੇ ਇਸ ਪਿੜ ਦੇ ਵਿੱਚ ਕੁੱਦੇ ਕਿ ਇਹ ਨਤੀਜਾ ਹੋਣਾ। ਤੇ ਅੰਮ੍ਰਿਤਪਾਲ ਸਿੰਘ ਖਾਲਸਾ ਪਹਿਲੇ ਦਿਨ ਤੋਂ ਕਹਿੰਦਾ ਸੀ, ਉਹਦੇ ਮਾਪਿਆਂ ਦੀ ਗੱਲ ਵੀ ਸੁਣ ਲਓ, ਉਹਦੀ ਇੰਟਰਵਿਊ ਸੁਣ ਲਓ, ਕਿ ਮੈਂ ਪਰਪੱਕ ਹੋ ਕੇ ਆਇਆ, ਮੈਨੂੰ ਪਤਾ ਸੀਗਾ ਕਿ ਮੇਰੇ ਨਾਲ ਬਹੁਤ ਕੁਝ ਹੋ ਸਕਦਾ ਹੈ, ਤੇ ਜੋ ਹੋ ਰਿਹਾ ਆਪਣੇ ਸਾਹਮਣੇ ਆ। ਇੱਕ ਇੱਕ ਪੰਦਰਾਂ ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਪੰਦਰਾਂ ਲੱਖ ਲੋਕਾਂ ਦੀ ਗੱਲ ਕਰਨੀ ਹੈ ਜਿਹਨੇ ਜਾ ਕੇ ਪਾਰਲੀਮੈਂਟ ਦੇ ਵਿੱਚ, ਉਹਨੂੰ ਪਾਰਲੀਮੈਂਟ ਦੀ ਅਟੈਂਡੈਂਸ ਦੀ, ਉਹਨੂੰ ਹਾਜ਼ਰ ਹੋਣ ਦਾ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ, ਉਹ ਗੱਲ ਰੱਖਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਕਿਤੇ ਉਹ ਆ ਕੇ ਕਿਤੇ ਸਾਰੀ ਲੀਡਰਸ਼ਿਪ ਨੂੰ ਫੇਲ ਨਾ ਕਰ ਦੇਵੇ, ਇਸ ਗੱਲ ਦਾ ਡਰ ਆ, ਭੈ ਆ, ਉਹਦੀ ਕਾਬਲੀਅਤ ਤੋਂ ਡਰਦੇ ਆ। ਪੰਜਾਬ ਦੀ ਜਵਾਨੀ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਕਾਬਲ ਪੰਜਾਬ ਦੇ ਵਿੱਚ ਨੌਜਵਾਨ ਬੈਠੇ ਆ। ਕੋਈ ਗੱਲ ਨਹੀਂ, ਦੋ ਦਿਨ, ਚਾਰ ਦਿਨ, ਚਾਰ ਮਹੀਨੇ, ਛੇ ਮਹੀਨੇ ਬਾਹਰ ਤਾਂ ਆਉਣਾ ਹੀ ਆ।
ਬਰਾੜ ਸਾਹਿਬ, ਥੋੜੇ ਸ਼ਬਦਾਂ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਉਣੰਜਵੇਂ ਦਿਨ ਦੇ ਵਿੱਚ ਇਸ ਟਾਈਮ ਜਿਹੜਾ ਮਰਨ ਵਰਤ ਪਹੁੰਚ ਗਿਆ ਹੈਗਾ, ਤੇ ਉਹਦੇ ਸੰਬੰਧ 'ਚ ਤੁਸੀਂ ਕੀ ਕਹੋ?
ਦੇਖੋ, ਅਸੀਂ ਚਲੋ ਦੋ ਵਾਰ ਅਸੀਂ ਵੀ ਜਾ ਆਏ ਹਾਂ, ਜਦੋਂ ਵੀ ਉਹ ਕਾਲ ਦਿੰਦੇ ਆ ਇਕੱਠੇ ਹੁੰਦੇ ਆ ਪਰਮਾਨੈਂਟ, ਕਿਉਂਕਿ ਮੇਰੇ ਥੋੜ੍ਹਾ ਘਰੇ ਸਮੱਸਿਆਵਾਂ, ਮੇਰੀ ਮਾਂ ਦੇ ਚਲੇ ਜਾਣ ਤੋਂ ਬਾਅਦ ਮੈਂ ਉੱਥੇ ਪਰਮਾਨੈਂਟ ਨਹੀਂ ਬਹਿ ਸਕਦਾ, ਜਿਵੇਂ ਪਹਿਲੇ ਅੰਦੋਲਨ 'ਚ ਮੈਂ ਪੱਕੇ ਤੌਰ 'ਤੇ ਬੈਠਾ। ਜਦੋਂ ਵੀ ਕਾਲ ਆਉਂਦੀ ਹੈ ਜਾਂਦੇ ਹਾਂ, ਤੇ ਪੰਜਾਬ ਨੂੰ ਇਕੱਠੇ ਹੋ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਬਹੁਤ ਵਧੀਆ ਇੱਕ ਸਾਡਾ ਆਗੂ ਆ, ਇਮਾਨਦਾਰ ਆ, ਉਹਦੇ 'ਤੇ ਕੋਈ ਉਂਗਲੀ ਨਹੀਂ ਚੱਕੀ ਜਾ ਸਕਦੀ। ਔਰ ਖਾਸ ਤੌਰ 'ਤੇ ਮੇਰੀ ਹੱਥ ਬੰਨ੍ਹ ਕੇ ਯੂਨੀਅਨ ਦੇ ਆਗੂਆਂ ਨੂੰ ਬੇਨਤੀ ਹੈ, ਸਾਰੀਆਂ ਯੂਨੀਅਨਾਂ ਨੂੰ ਇਕੱਠੇ ਹੋ ਕੇ ਯਾਰ ਇੱਕ ਮੋਰਚਾ ਇਕੱਠੇ ਹੋ ਕੇ ਲਾਓ। ਇਹ ਇਹ ਨਾ ਸੋਚੋ ਕਿ ਉਹਨੇ ਇਕੱਲੇ ਨੇ ਜਾ ਕੇ ਬਹਿ ਗਿਆ, ਉਹ ਇਕੱਲਾ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ। ਪੰਜਾਬ ਦੀ, ਸਮੁੱਚੇ ਪੰਜਾਬ ਦੀ ਅਣਖ ਤੇ ਗੈਰਤ ਦੀ ਲੜਾਈ ਆ। ਜੇ ਤੁਸੀਂ ਅਣਖ ਤੇ ਗੈਰਤ ਆਪਦੀ ਵੇਚ ਆਏ ਹੋ, ਛਿੱਕੇ ਟੰਗ ਕੇ ਭੱਜੇ ਆਏ ਹੋ ਦਿੱਲੀਓਂ, ਐਮ ਐਸ ਪੀ ਦੀ ਗਾਰੰਟੀ ਲੈ ਕੇ ਆ ਗਏ ਕਿ ਸਾਨੂੰ ਗਾਰੰਟੀ, ਗਾਰੰਟੀ ਕਿਹਤੋਂ ਲੈ ਕੇ ਆਏ? ਜਿਨ੍ਹਾਂ ਨੇ ਕਿਹਾ ਸੀ ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਆਊਗਾ, ਜਿਨ੍ਹਾਂ ਨੇ ਕਿਹਾ ਸੀ ਕਾਲਾ ਧਨ ਵਾਪਸ ਲੈ ਕੇ ਆਵਾਂਗੇ, ਦੋ ਕਰੋੜ ਸਾਲ ਦੀਆਂ ਨੌਕਰੀਆਂ ਦੇਵਾਂਗੇ। ਅਸੀਂ ਉਹਨਾਂ ਸਿਆਸਤਦਾਨਾਂ ਦੀਆਂ ਗਾਰੰਟੀਆਂ ਦੇ ਝਾਂਸਿਆਂ 'ਚ ਆ ਗਏ ਤੇ ਅਸੀਂ ਵਾਪਸ ਮੋਰਚਾ ਚੱਕ ਕੇ ਇੱਥੇ ਆ ਗਏ। ਸੋ ਅੱਜ ਲੋੜ ਹੈ, ਸਮੁੱਚੇ ਪੰਜਾਬ ਨੂੰ ਲੋੜ ਆ, ਪੰਜਾਬ ਦੀਆਂ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ, ਸਿਆਸੀ ਧਿਰਾਂ ਜਿਹੜੀਆਂ ਵਿਰੋਧੀ ਆ, ਜਿਹੜੀਆਂ ਕਹਿ ਸਕਦੇ ਆ ਵੀ ਆਪੋਜੀਸ਼ਨ ਦੇ ਵਿੱਚ ਬੈਠੇ ਲੀਡਰ, ਤਾਂ ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਉੱਥੇ ਲੜਾਈ ਲੜਨੀ ਚਾਹੀਦੀ ਆ। ਪੰਜਾਬ ਦੇ ਵਿੱਚ ਮਾਰਚ ਹੋਣੇ ਚਾਹੀਦੇ ਆ, ਪੰਜਾਬ ਦੇ ਵਿੱਚ ਉਹ ਸਿਗਨਲ ਜਾਣਾ ਚਾਹੀਦਾ ਕਿ ਪੰਜਾਬ ਦਾ ਬੱਚਾ ਬੱਚਾ ਉਸ ਸੰਘਰਸ਼ ਨਾਲ ਜੁੜਿਆ ਹੈ। ਸਰਕਾਰ ਨੂੰ ਦਬਾਉਣਾ ਚਾਹੀਦਾ ਸਾਨੂੰ ਇਕੱਠੇ ਹੋ ਕੇ, ਨਾ ਕਿ ਅਸੀਂ ਇਹਨਾਂ ਚੀਜ਼ਾਂ 'ਚ ਵਖਰੇਵਿਆਂ 'ਚ ਪੈ ਕੇ ਕਿਤੇ ਆਪਦੀ ਜਿਹੜੇ ਕਹਿੰਦੇ ਨਾ ਕਿ ਉਹ ਇੱਕ ਕ੍ਰੈਡਿਟ ਵਾਰ, ਜਾਂ ਜਿਵੇਂ ਸਿਆਸਤਦਾਨਾਂ 'ਚ ਇਹ ਗੱਲ ਹੁੰਦੀ ਹੈ ਕਿ ਆਹ ਕੰਮ ਮੈਂ ਕੀਤਾ ਜੀ, ਆਹ ਮਸਲਾ ਮੈਂ ਹੱਲ ਕੀਤਾ ਜੀ, ਤਾਂ ਉਹ ਚੀਜ਼ ਤੋਂ ਬਾਹਰ ਨਿਕਲ ਕੇ ਸਾਨੂੰ ਇਹ ਲੜਾਈ ਦੇ ਵਿੱਚ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਜੀ, ਸਰਦਾਰ ਕੰਵਲਜੀਤ ਸਿੰਘ ਬਰਾੜ ਉਹਨਾਂ ਨੇ ਜੋ ਜੋ ਅਸੀਂ ਸਵਾਲ ਕੀਤਾ ਬੇਬਾਕੀ ਦੇ ਨਾਲ ਇਹਨਾਂ ਨੇ ਜਵਾਬ ਦਿੱਤੇ ਹੈਗੇ ਤੇ ਖਾਸ ਕਰਕੇ ਜਿਹੜੀ ਪੰਥ ਨਾਲ ਸੰਬੰਧਿਤ ਇਹਨਾਂ ਨੇ ਬੜੀਆਂ ਡੂੰਘੀਆਂ ਗੱਲਾਂ ਬਾਤਾਂ ਕੀਤੀਆਂ ਹੈਗੀਆਂ। ਤੇ ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਸਾਡਾ ਜਿਹੜਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।